ਜੇ 10 ਕੁ ਸਾਲ ਪਹਿਲਾਂ ਦੀ ਨਿਗਾਹ ਮਾਰੀਏ ਤੇ ਜਿੰਨਾ ਉਸ ਵੇਲੇ ਕਿਰਾਇਆ ਸੀ, ਉਸ ਹਿਸਾਬ ਦੇ ਖਰਚੇ ਕੱਢ ਕੇ ਤੇ ਜਿਸ ਹਿਸਾਬ ਨਾਲ ਅੱਜ ਕਿਰਾਇਆ ਤੁਹਾਡਾ ਹੈਗਾ, ਫਰਕ ਪਿਆ ਜਾਂ ਕਿ ਹੁਣ ਕੋਲੋਂ ਪੈਣ ਵਾਲੀ ਗੱਲ?
ਨਹੀਂ ਜੀ, ਹੁਣ ਤਾਂ ਮਤਲਬ ਜਿਹੜੇ ਹਿਸਾਬ ਨਾਲ ਉਸ ਹਿਸਾਬ ਨਾਲ ਵੀ ਡੀਜ਼ਲ ਤੀ ਉਸ ਸਮੇਂ ਦਾ, ਉਹਦੇ ਨਾਲੋਂ ਡੀਜ਼ਲ 10 ਗੁਣਾ ਵੱਧ ਗਿਆ ਜੀ।
ਜੀ।
10 ਗੁਣਾ ਡੀਜ਼ਲ ਵੱਧ ਗਿਆ, ਜਿੱਥੇ 9 ਰੁਪਏ ਤੀ ਹੁਣ ਤਾਂ 90 ਰੁਪਏ ਡੀਜ਼ਲ ਜਾ ਵੜਿਆ, ਮੰਨ ਲਓ 87 88 ਰੁਪਏ ਦੇ ਕਰੀਬ ਹੈਗਾ ਹੁਣ।
ਕਿ ਜਿਵੇਂ ਤੁਹਾਡੀਆਂ ਗੱਡੀਆਂ ਓਵਰਲੋਡ ਹੁੰਦੀਆਂ, ਓਵਰਲੋਡ ਦਾ ਜਿਹੜਾ ਆ ਖਮਿਆਜਾ ਰਸਤੇ ਵਿੱਚ ਤੁਸੀਂ ਭੁਗਤਦੇ ਹੋ ਕਿ ਜਾਂ ਫਿਰ ਵਪਾਰੀ ਸਿਰਫ? ਇਸ ਤੁਹਾਡੀ ਟਰਾਂਸਪੋਰਟ ਲਾਈਨ ਹੈ ਚਾਹੇ ਟੈਕਸੀ ਲਾਈਨ ਆ, ਮਾਲਕ ਜਿਹੜਾ ਆ ਜਿਹਨੇ ਪੈਸੇ ਲਾਏ ਆ ਮਸ਼ੀਨਰੀ ਤੇ, ਉਹ ਫਾਇਦੇਮੰਦ ਆ ਕਿ ਡਰਾਈਵਰ ਫਾਇਦੇ?
ਚਾਹੇ ਕਿਸੇ ਨੇ ਕੋਈ ਚਲਾਨ ਕੱਟਤਾ ਉਹ ਵੀ ਮਾਲਕ ਦੇ, ਕੋਈ ਟਾਇਰ ਫਟ ਗਿਆ ਉਹ ਵੀ ਮਾਲਕ ਦਾ, ਡਰਾਈਵਰ ਨੇ ਚਲਾਉਣੀ ਆ ਗੱਡੀ, ਡਰਾਈਵਰ ਨੂੰ ਆਪਦੀ ਦਿਹਾੜੀ ਮਿਲ ਗਈ।
ਹਾਂ, ਹੂੰ ਹੂੰ ਦਿਹਾੜੀ ਮਿਲ ਗਈ ਜਾਂ ਤਨਖਾਹ ਮਿਲ ਗਈ।
ਪਹਿਲਾਂ ਜੇ ਬੰਦੇ ਨੂੰ ਮਤਲਬ 40 ਪੈਸੇ ਬਚਦੇ ਤੇ ਹੁਣ 20 ਪੈਸੇ ਵੀ ਨਹੀਂ ਬਚਦੇ। ਇਹਦੇ 'ਚ ਥੋੜਾ ਮੋਟਾ 19-20 ਦਾ ਫਰਕ ਹੈ, ਪਰ ਉਹ ਹਟਿਆ ਪ੍ਰੋਪਰ ਕੁਝ ਨਹੀਂ ਹੋਇਆ।
ਮਤਲਬ ਹਜੇ ਵੀ ਜਿਹੜੇ ਟ੍ਰੈਫਿਕ ਪੁਲਿਸ ਵਾਲੇ ਆ ਜਾਂ RTA DTO ਦਫ਼ਤਰ ਵਾਲੇ, ਉਹ ਹਜੇ ਵੀ
ਉਹ ਚਲਾਨ ਕਰ ਦੇਣਗੇ ਜੀ, ਹੁਣ ਨਹੀਂ ਪੈਸੇ ਲੈ ਚਲਾਨ ਕਰ ਦਿੰਦੇ ਨੇ। ਉਹਨਾਂ ਨੂੰ ਇਹ ਨਹੀਂ ਹੈ ਵੀ ਵਪਾਰੀ ਨੂੰ ਵੀ ਜਿਹੜਾ ਪਾਉਂਦਾ ਉਹਨੂੰ ਵੀ ਸੇਕ ਲੱਗੇ, ਜਾਂ ਤਾਂ ਗੱਡੀ ਇਹ ਤਿੰਨ ਤਿੰਨ ਟਨ ਪਾਸ ਕਰੋ ਵੀ ਉਦੋਂ ਬਾਅਦ ਪਾਊ, ਫਿਰ ਅਸੀਂ ਹੱਕਦਾਰ ਆ ਵੀ ਠੀਕ ਹੈ ਜੀ, ਬਹੁਤ ਵਧੀਆ ਗੱਲ।
ਹੂੰ ਹੂੰ
ਗੱਡੀਆਂ ਇੱਕ ਇੱਕ ਟਨ ਪਾਸ ਕਰਕੇ ਪਾਉਂਦੇ ਨੇ ਤਿੰਨ ਤਿੰਨ ਟਨ।
ਟੈਕਸ ਉਹਨਾਂ ਟਰੱਕਾਂ ਜਿੰਨਾ ਲੈਂਦੇ ਆ।
ਟੈਕਸ ਟਰੱਕਾਂ ਦੇ ਨਾਲ ਲੈਂਦੇ। ਤੁਸੀਂ 5 ਦਿਨ ਸਾਰੀਆਂ ਗੱਡੀਆਂ ਰੋਕ ਦਿਓ, ਗੌਰਮੈਂਟ ਦੇ ਨਾਸਾਂ 'ਚ ਧੂੰਆਂ ਨਿਕਲਣ ਲੱਗ ਜੂ।
ਹੂੰ
ਉਹ ਉਹਨਾਂ ਨੇ ਇਹ ਨਹੀਂ ਸੋਚਣਾ ਵੀ ਇਹ ਗੱਡੀਆਂ ਲੋਡ ਨੇ ਵੀ ਅਸੀਂ ਆਪਦਾ ਇਹ ਤੋਂ ਪਿੱਛੇ ਰੱਖੀਏ ਜਾਂ ਮਗਰ ਰੱਖੀਏ, ਨਾ ਮੂਹਰੇ ਲਿਆ ਕੇ ਘਸਾਉਣਗੇ ਉਹ। ਜਾਣ ਕੇ ਕੌਣ ਮਾਰਦਾ ਜੇ ਗੱਡੀ ਮਾਰਦਾ, ਕਿਹਦਾ ਜੀ ਕਰਦਾ ਮੈਨੂੰ ਮੈਂ 10 ਸਾਲ ਦੀ ਕੈਦ ਕੱਟਾਂ, 7 ਲੱਖ ਰੁਪਏ ਜੁਰਮਾਨਾ ਭਰਾਂ। ਇੱਕ ਸਾਲ ਦੇ ਵਿੱਚ ਇੱਕ ਗੱਡੀ 70,000 ਰੁਪਈਆ ਟੈਕਸ ਦਿੰਦੀ ਹੈ, ਜੋੜ ਲਾ ਕੇ ਦੇਖ ਲਓ। ਪੁਲਿਸ ਵਾਲਿਆਂ ਦਾ ਤਾਂ ਹੁਣ ਹੈ ਹੀ ਹਿੱਸਾ ਪੱਤੀ ਸਾਡੇ, ਉਹ ਤਾਂ ਸਾਡੇ ਭਾਈ ਨੇ ਨਾ, ਉਹਨਾਂ ਤੋਂ ਬਗੈਰ ਕਿਵੇਂ ਕੰਮ ਸਾਡਾ ਚੱਲੂਗਾ। ਹੁਣ ਨਵਾਂ ਕਾਨੂੰਨ ਕਰਤਾ, ਕਹਿੰਦੇ ਪਾਣੀਪਤ ਤੋਂ ਕਹਿੰਦੇ ਤੁਸੀਂ ਉੱਥੇ 10 ਸਾਲ ਹੀ ਗੱਡੀ ਨਹੀਂ ਜਾ ਸਕਦੇ। ਬਸ ਫੇਰ ਪਤਾ
ਬੋਲਣੀ ਕਿੱਦਾਂ ਦੀ ਹੁੰਦੀ ਪੁਲਿਸ ਵਾਲਿਆਂ ਦੀ ਜਦੋਂ ਨਾਕੇ ਤੇ ਰੋਕਦੇ?
ਪੁਲਿਸ ਦੇਖੋ ਜੀ, ਕਈ ਤਾਂ ਆ ਜਾ ਓਏ ਇਧਰੋਂ ਲਾ ਸੜਕ ਲਾ ਸੜਕ ਤੇ, ਕਈ ਹੁੰਦੇ ਨੇ ਵੀਰ ਜੀ ਗੱਡੀ ਲਾਓ ਇੱਧਰਲੇ ਪਾਸੇ, ਕਾਗਜ਼ ਲੈ ਕੇ ਆਓ।
ਹੂੰ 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 ਆਊਟਰੀਚ ਮੀਡੀਆ ਦੇ ਨਾਲ ਤੁਸੀਂ ਜੁੜੇ ਹੋਏ ਹੋ, ਮੈਂ ਗੁਰਨਾਮ ਸਿੰਘ ਬਿਲਗਾ। ਜਿੱਥੇ ਪੰਜਾਬ ਦੀਆਂ ਸਮੱਸਿਆ ਦੇ ਨਾਲ ਹਰ ਤਬਕਾ ਜੂਝਦਾ ਨਜ਼ਰ ਆ ਰਿਹਾ, ਉੱਥੇ ਜੇਕਰ ਗੱਲ ਆਪਾਂ ਟਰਾਂਸਪੋਰਟ ਦੀ ਕਰਾਂਗੇ ਤਾਂ ਟਰਾਂਸਪੋਰਟ ਦੇ ਨਾਲ ਜੁੜਿਆ ਧੰਦਾ, ਚਾਹੇ ਟੈਕਸੀਆਂ ਦਾ ਹੋਵੇ, ਚਾਹੇ ਟੈਂਪੂ ਯੂਨੀਅਨ ਦਾ ਹੋਵੇ, ਚਾਹੇ ਟਰੱਕ ਯੂਨੀਅਨ ਦਾ ਹੋਵੇ, ਇਹ ਸਮੱਸਿਆਵਾਂ ਦੇ ਨਾਲ ਜੁੜੇ ਹੋਏ ਲੋਕ ਇਸ ਵਕਤ ਹਰ ਸਰਕਾਰ ਤੋਂ ਆਸ ਰੱਖਦੇ ਨੇ, ਪਰ ਆਸਾਂ ਪੂਰੀਆਂ ਇਹਨਾਂ ਦੀਆਂ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਵੋਟਾਂ ਲੈਣ ਵਾਲੇ ਇਹਨਾਂ ਨੂੰ ਆਣ ਕੇ ਜੱਫੀਆਂ ਤਾਂ ਪਾਉਂਦੇ ਨੇ, ਪਰ ਜਿਸ ਦਿਨ ਇਹਨਾਂ ਦੀ ਕੋਈ ਲੋੜ ਹੁੰਦੀ ਹੈ ਤੇ ਇਹਨਾਂ ਨੂੰ ਪਛਾਣਦਾ ਕੋਈ ਨਹੀਂ। ਗੱਲ ਕਰਾਂਗੇ, ਰਮੇਸ਼ ਬਾਈ ਸਾਡੇ ਨਾਲ ਮੌਜੂਦ ਆ ਤੇ ਉਹਨਾਂ ਨਾਲ ਇਸ ਟਰਾਂਸਪੋਰਟ ਲਾਈਨ ਦੇ ਵਿੱਚ ਕਿਹੜੇ-ਕਿਹੜੀਆਂ ਸਮੱਸਿਆਵਾਂ ਨੇ ਤੇ ਸਰਕਾਰ ਤੋਂ ਤਵੱਕੋ ਕੀ ਰੱਖਦੇ ਨੇ। ਰਮੇਸ਼ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ ਜੀ?
ਹੋਰ ਜੀ ਕੀ ਹਾਲ ਚਾਲ ਆ?
ਵਧੀਆ ਜੀ।
ਕਿੱਦਾਂ ਕੰਮ ਕਾਰ ਤੁਹਾਡੇ?
ਕੰਮ ਕਾਰ ਤਾਂ ਬਸ ਠੀਕ ਠਾਕ ਹੈ ਜੀ ਕੰਮ।
ਹਾਂ,
ਕਦੇ ਸਵਾਰੀ ਕੋਈ ਮਤਲਬ ਲੋਡ ਮਿਲ ਜਾਂਦਾ, ਕਦੇ ਨਹੀਂ।
ਠੀਕ ਆ।
ਜਦੋਂ ਮਿਲ ਜਾਂਦਾ ਫਿਰ ਰਸਤੇ 'ਚ ਤੁਹਾਨੂੰ ਪਤਾ ਹੀ ਹੈ ਵੀ ਕਦੇ ਪੁਲਿਸ ਵਾਲੇ ਟੱਕਰ ਗਏ, ਕਦੇ ਕੋਈ ਟੱਕਰ ਗਿਆ, ਕਿਸੇ ਨੂੰ ਦੇਣੇ ਹੀ ਪੈਂਦੇ ਨੇ। ਮਤਲਬ ਕੋਈ ਤਾਂ ਹੈ ਨਹੀਂ ਵੀ ਤੁਹਾਨੂੰ ਛੱਡ ਦੂਗਾ ਕੋਈ, ਬਖਸ਼ਦਾ ਕੁਛ ਨਹੀਂ।
ਜੇ 10 ਕੁ ਸਾਲ ਪਹਿਲਾਂ ਦੀ ਨਿਗਾਹ ਮਾਰੀਏ ਤੇ ਜਿੰਨਾ ਉਸ ਵੇਲੇ ਕਿਰਾਇਆ ਸੀ ਉਸ ਹਿਸਾਬ ਦੇ ਖਰਚੇ ਕੱਢ ਕੇ ਤੇ ਜਿਸ ਹਿਸਾਬ ਨਾਲ ਅੱਜ ਕਿਰਾਇਆ ਤੁਹਾਡਾ ਹੈਗਾ, ਫਰਕ ਪਿਆ ਜਾਂ ਕਿ ਹੁਣ ਕੋਲੋਂ ਪੈਣ ਵਾਲੀ ਗੱਲ ਆ?
ਨਹੀਂ ਜੀ, ਹੁਣ ਤਾਂ ਮਤਲਬ ਜਿਹੜੇ ਹਿਸਾਬ ਨਾਲ ਉਸ ਹਿਸਾਬ ਨਾਲ ਵੀ ਡੀਜ਼ਲ ਤੀ ਉਸ ਸਮੇਂ ਦਾ, ਉਹਦੇ ਨਾਲੋਂ ਡੀਜ਼ਲ 10 ਗੁਣਾ ਵੱਧ ਗਿਆ ਜੀ।
ਜੀ।
10 ਗੁਣਾ ਡੀਜ਼ਲ ਵੱਧ ਗਿਆ। ਜਿੱਥੇ 9 ਰੁਪਏ ਤੀ, ਹੁਣ ਤਾਂ 90 ਰੁਪਏ ਡੀਜ਼ਲ ਜਾ ਵੜਿਆ, ਮੰਨ ਲਓ 87 88 ਰੁਪਏ ਦੇ ਕਰੀਬ ਹੈਗਾ ਹੁਣ।
ਹੂੰ
ਮਤਲਬ 10 ਗੁਣਾ ਡੀਜ਼ਲ ਵੱਧ ਗਿਆ।
ਹੂੰ
ਰੇਟ ਨੇ ਜਿਹੜੇ 10 ਗੁਣਾ ਨਹੀਂ ਵਧੇ।
ਹੂੰ
ਪਹਿਲਾਂ ਜੇ ਬੰਦੇ ਨੂੰ ਮਤਲਬ 40 ਪੈਸੇ ਬਚਦੇ ਤੇ ਹੁਣ 20 ਪੈਸੇ ਵੀ ਨਹੀਂ ਬਚਦੇ।
ਹੂੰ ਹੂੰ
ਜੇ 1000 ਰੁਪਇਆ ਕਮਾਉਂਦੇ ਆ ਤਾਂ ਜੇ ਉਹਦੇ ਚੋਂ ਸਾਰਾ ਤੇਲ ਤੱਪਾ ਕੱਢ ਕੇ ਲਾਈਏ ਆਪਾਂ, ਉਹ ਚੋਂ 200-300 ਰੁਪਏ ਬਚਦਾ, ਬਾਹਲਾ ਲੰਬਾ ਚੌੜਾ ਕੰਮ ਨਹੀਂ ਰਿਹਾ।
ਹੂੰ
ਆਹ ਸਿਸਟਮ ਹੈ।
ਤੇ ਕੋਈ ਤੁਹਾਡੇ ਰੇਟ ਯੂਨੀਅਨ ਦੇ ਜਾਂ ਕੋਈ ਸਰਕਾਰ ਦੇ ਕਿਸ ਤਰ੍ਹਾਂ ਵਧੇ ਹੁੰਦੇ ਕਿ ਜਿਵੇਂ ਤੁਹਾਡੀਆਂ ਗੱਡੀਆਂ ਓਵਰਲੋਡ ਹੁੰਦੀਆਂ, ਓਵਰਲੋਡ ਦਾ ਜਿਹੜਾ ਆ ਖਮਿਆਜਾ ਰਸਤੇ ਵਿੱਚ ਤੁਸੀਂ ਭੁਗਤਦੇ ਹੋ ਕਿ ਜਾਂ ਫਿਰ ਵਪਾਰੀ ਸਿਰ ਪੈਂਦਾ?
ਉਹ ਤਾਂ ਜੀ ਜਿਹੜਾ ਖਮਿਆਜਾ ਉਹ ਤਾਂ ਡਰਾਈਵਰ ਨੂੰ ਭੁਗਤਣਾ ਪੈਂਦਾ ਜੀ, ਕਿਉਂਕਿ ਵਪਾਰੀ ਸੋਚਦਾ ਵੀ ਮੇਰਾ ਮਾਲ ਵੱਧ ਤੋਂ ਵੱਧ ਜਾਵੇ।
ਹੂੰ ਹੂੰ
ਜਿਹੜਾ ਕੋਈ ਬੰਦਾ ਜੇ ਤਾਂ ਗੌਰਮੈਂਟ ਦੀ ਕੋਈ ਨੀਤੀ ਹੋਵੇ ਜਾਂ ਤਾਂ ਇਹਨਾਂ ਨੂੰ ਪਾਸ ਹੀ ਉਹਨਾਂ ਕੀਤਾ ਜਾਵੇ ਵੀ ਇਦੋਂ ਵੱਧ ਤੁਸੀਂ ਨੇ ਇਹ ਗੱਡੀਆਂ ਇੱਕ ਇੱਕ ਟਨ ਪਾਸ ਨੇ, ਜਿਹੜੀਆਂ ਛੋਟੀਆਂ ਪਿਕਅੱਪਾਂ ਨੇ।
ਇਹ ਜਿਹੜੀਆਂ ਛੋਟੀਆਂ ਪਿਕਅਪ ਜੀ,
ਜਿਵੇਂ ਹੁਣ ਵਧਾਈ ਜਾਂਦੇ ਨੇ ਵੀ ਕੋਈ 15 ਕੁਆਂਟਲ ਕਰਤੀ, 17, ਉਹ ਬਾਡੀ ਬੂਡੀ ਲਾ ਕੇ ਕੱਢ ਕੇ ਉਹਦੇ 'ਚ ਉਹੀ 1 ਟਨ 1.5 ਟਨ ਮਸਾਂ ਪਾਸ ਮਸਾਂ ਕਰਦੀਆਂ ਨੇ।
ਹੂੰ
ਵਜਨ ਪੈਂਦਾ ਇਹਨਾਂ 'ਚ 25 26 3 ਟਨ ਇੰਨਾ, ਜਾਂ ਤਾਂ ਇਹਨਾਂ ਨੂੰ 3 ਟਨ ਹੀ ਪਾਸ ਕੀਤਾ ਜਾਵੇ, ਇਹ 1 ਟਨ ਪਾਸ ਨਹੀਂ।
ਹੂੰ ਅੱਛਾ, 1 ਟਨ ਪਾਸ ਹੈ। ਤੇ ਤੁਸੀਂ ਕਿਉਂ ਵੱਧ ਪਾਉਂਦੇ ਹੋ? ਤੁਸੀਂ 1 ਟਨ ਹੀ ਪਾਇਆ ਕਰੋ।
ਕੋਈ ਵਪਾਰੀ, ਜੇ ਮੈਂ ਨਹੀਂ ਜਾਊਂਗਾ, ਜਿਹੜੇ ਬੰਦਿਆਂ ਨੇ 50-50 ਹਜ਼ਾਰ ਦੇ ਕੇ ਗੱਡੀਆਂ ਲੈ ਲਈਆਂ, ਉਹਨਾਂ ਦੀ 18-18 20-20 ਹਜ਼ਾਰ ਰੁਪਇਆ ਕਿਸ਼ਤ ਹੈ।
ਹੂੰ ਹੂੰ
ਉਹ ਜਿਹੜੇ ਬੰਦੇ ਨੇ ਪੈਸੇ ਲਾ ਕੇ ਕੋਲੋਂ ਗੱਡੀ ਲਈ ਹੁੰਦੀ ਹੈ, ਫਿਰ ਉਹਨੂੰ ਤਾਂ ਇਹ ਚੱਕਣੀ ਨਹੀਂ ਦਿੰਦੇ, ਮੂਹਰੋਂ ਭਰਦੇ ਨੇ। ਉਹ ਜਿਹੜਾ ਵਪਾਰੀ ਹੈ ਉਹਨੂੰ ਤਾਂ ਇੱਦਾਂ ਹੀ ਹੈ ਨਾ ਵੀ ਮੇਰਾ ਮਾਲ ਵੱਧ ਜਾਵੇ।
ਹੂੰ
ਜਦੋਂ ਅਗਲੇ ਦਾ ਮਾਲ ਵੱਧ ਜਾਊ, ਅਗਲਾ ਉਸੇ ਨੂੰ ਲੈ ਕੇ ਜਾਊ ਨਾ।
ਹੂੰ
ਜੇ ਕੋਈ ਮਾਲ ਘੱਟ ਪਾਊ ਉਹਨੂੰ ਤਾਂ ਕਹੇ ਵੀ ਨਹੀਂ ਵੀ ਇਹ ਸਾਡੇ ਕੰਮ ਨਹੀਂ ਹੈ ਗੱਡੀ।
ਹੂੰ ਬਾਈ ਜੀ, ਕੀ ਇਹ ਲਾ ਪਾ ਕੇ ਕੀ ਕਹੀਏ ਵੀ ਆਪਾਂ ਇਸ ਵਕਤ ਇਸ ਤੁਹਾਡੀ ਟਰਾਂਸਪੋਰਟ ਲਾਈਨ ਹੈ ਚਾਹੇ ਟੈਕਸੀ ਲਾਈਨ ਆ, ਮਾਲਕ ਜਿਹੜਾ ਆ ਜਿਹਨੇ ਪੈਸੇ ਲਾਏ ਆ ਮਸ਼ੀਨਰੀ ਤੇ, ਉਹ ਫਾਇਦੇਮੰਦ ਆ ਕਿ ਡਰਾਈਵਰ ਫਾਇਦੇਮੰਦ ਆ?
ਆਹ ਸਿਸਟਮ। ਜਿਹੜੇ ਨੇ ਮਾਲਕ ਨੇ ਪੈਸੇ ਲਏ ਉਹਦੇ ਪੱਲੇ ਤਾਂ ਕੁਝ ਨਹੀਂ ਪੈਂਦਾ ਜੀ।
ਅੱਛਾ।
ਡਰਾਈਵਰ ਤਾਂ ਇਹ ਜਦੋਂ ਆਪਣੀ ਤਨਖਾਹ ਉਹ ਤਾਂ ਉੱਕੀ ਚੁੱਕੀ ਮਿਲ ਹੀ ਜਾਣੀ ਹੈ, ਚਾਹੇ ਕਿਸੇ ਨੇ ਕੋਈ ਚਲਾਨ ਕੱਟਤਾ ਉਹ ਵੀ ਮਾਲਕ ਦੇ, ਕੋਈ ਟਾਇਰ ਫਟ ਗਿਆ ਉਹ ਵੀ ਮਾਲਕ ਦਾ।
ਹਾਂ ਹਾਂ
ਡਰਾਈਵਰ ਨੇ ਚਲਾਉਣੀ ਆ ਗੱਡੀ, ਡਰਾਈਵਰ ਨੂੰ ਆਪਦੀ ਦਿਹਾੜੀ ਮਿਲ ਗਈ।
ਹੂੰ ਦਿਹਾੜੀ ਮਿਲ ਗਈ ਜਾਂ ਤਨਖਾਹ ਮਿਲ ਗਈ।
ਉਹ ਬਸ ਪਰੇਸ਼ਾਨ ਜ਼ਰੂਰ ਹੁੰਦਾ ਵੀ ਕਦੇ ਖਾਲੀ ਹੋਊਗੀ, ਕਿਤੇ ਗੱਡੀ 2 ਘੰਟੇ 4 ਘੰਟੇ ਖੜਾ ਲਿਆ, ਫੇਰ ਗੱਡੀ ਖਾਲੀ ਕਰਾਈ।
ਹੂੰ ਹੂੰ
ਕੋਈ ਕਹਿੰਦਾ ਸਾਡੇ ਮੂਹਰੇ ਰਾਤ ਨੂੰ 12-12, ਕਈ ਵਾਰ ਤਾਂ 5-5 6-6 ਘੰਟੇ ਖੜਦੀ ਆ ਨਿੱਕੀ ਗੱਡੀ ਇਹ।
ਹੂੰ
ਇਹਦਾ ਸਿਰਫ ਕੰਮ ਕੀ ਹੁੰਦਾ ਵੀ ਇੱਥੋਂ ਗੱਡੀ ਲੋਡ ਕੀਤੀ, ਅੱਧਾ ਘੰਟਾ 20 ਮਿੰਟ 'ਚ ਗੱਡੀ ਭਰ ਲਈ, ਉੱਥੇ ਪਹੁੰਚ ਗਏ ਭਾਈ 10 ਮਿੰਟ ਖੜ ਜਾ, 20 ਮਿੰਟ ਖੜ ਜਾ ਜੀ, ਠੀਕ ਕਰ ਲਈਏ, ਨਾਲ ਦੀ ਨਾਲ ਅਨਲੋਡ ਹੋ ਜੇ।
ਹੂੰ ਹੂੰ
ਇਹ ਸਿਸਟਮ ਨਹੀਂ। ਇਹ ਤਾਂ ਭਰ ਕੇ 3 ਘੰਟੇ ਪਹਿਲਾਂ ਜਾਓ ਉੱਥੇ ਗੱਡੀ ਭਰੋ, ਫਿਰ ਜਾਓ ਉੱਥੇ ਖੜ ਜਾ ਯਾਰ 2 ਘੰਟੇ, ਗੱਡੀ ਮੂਹਰੇ ਵੱਡੀ ਗੱਡੀ ਜਿਹੜੀ ਟਰੱਕ ਲੱਗਾ ਮੂਹਰੇ ਮਾੜਾ ਅਨਲੋਡ ਹੋ ਰਿਹਾ, ਉਹਨੂੰ ਲੋਡ ਕਰੋ। ਇਹ ਨਹੀਂ ਹੈਗਾ ਵੀ ਤੂੰ ਤੈਂ ਭਾਈ ਘੱਟ ਪੈਸੇ ਲਏ ਨੇ, ਤੇਰਾ ਕੰਮ ਖਾਲੀ ਕਰਕੇ ਹੀ ਤੋਰ ਨਾ।
ਹੂੰ ਰਮੇਸ਼ ਜੀ, ਜਿੱਦਾਂ ਤੁਹਾਡੀ ਇਸ ਡਰਾਈਵਿੰਗ ਲਾਈਨ ਦਾ ਜਾਂ ਟੈਕਸੀ ਟਰਾਂਸਪੋਰਟ ਲਾਈਨ ਦਾ ਪੁਲਿਸ ਡਿਪਾਰਟਮੈਂਟ ਨਾਲ ਬੜਾ ਨਿੱਘਾ ਤੁਹਾਡਾ ਰਿਸ਼ਤਾ ਰਹਿੰਦਾ ਆ, ਉੱਥੇ ਕਿਵੇਂ ਕਿਵੇਂ ਡੀਲ ਕਰਦੇ ਹੋ ਉਹਨਾਂ ਨਾਲ?
ਰਿਸ਼ਤਾ ਤਾਂ ਜੀ ਨਿੱਘਾ ਤਾਂ ਹੋਣੀ ਹੈ, ਡੀਲ ਤਾਂ ਬਸ ਐਂ ਹੈ ਜੀ। ਪਹਿਲਾਂ ਵੀ ਜਿਹੜੀਆਂ ਤਿੰਨੇ ਚਾਰੇ ਕਾਂਗਰਸ, ਅਕਾਲੀ ਤੇ ਆਮ ਆਦਮੀ ਵਾਲੇ, ਆਮ ਆਦਮੀ 'ਚ ਥੋੜਾ ਮੋਟਾ 19-20 ਦਾ ਫਰਕ ਹੈਗਾ ਚਲੋ, ਪਰ ਜਿਹੜੀਆਂ ਪਹਿਲਾਂ ਸਰਕਾਰ ਉਹ ਤਾਂ ਜਦੋਂ ਅੜ ਗਏ ਤੁਸੀਂ ਓਵਰਲੋਡ ਹੈ ਤਾਂ ਵੀ ਤੁਸੀਂ 100-200 ਦਾ ਪੱਤਾ ਛਿੱਟੋ, ਚਲੋ ਜੀ ਪਾਰ ਕੰਮ।
ਹੂੰ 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 ਹੂੰ
ਕਾਂਗਰਸ ਵੇਲੇ ਵੀ ਐਂ ਸੀ ਕੰਮ।
ਹੂੰ
ਇਹਦੇ 'ਚ ਥੋੜਾ ਮੋਟਾ 19-20 ਦਾ ਫਰਕ ਹੈ, ਪਰ ਉਹ ਹਟਿਆ ਪ੍ਰੋਪਰ ਕੁਝ ਨਹੀਂ ਹੋਇਆ।
ਮਤਲਬ ਹਜੇ ਵੀ ਜਿਹੜੇ ਟ੍ਰੈਫਿਕ ਪੁਲਿਸ ਵਾਲੇ ਆ ਜਾਂ RTA DTO ਦਫ਼ਤਰ ਵਾਲੇ, ਉਹ ਹਜੇ ਵੀ?
ਉਹ ਚਲਾਨ ਕਰ ਦੇਣਗੇ ਜੀ, ਹੁਣ ਨਹੀਂ ਪੈਸੇ ਲੈ ਚਲਾਨ ਕਰ ਦਿੰਦੇ ਨੇ।
ਅੱਛਾ।
ਜਿਹੜੇ ਮਲੇਰਕੋਟਲੇ, ਹੁਣ ਮਲੇਰਕੋਟਲੇ ਖੜਦੇ ਨੇ, RTO ਖੜਦੇ ਨੇ, ਹੋਰ ਜਿਹੜੇ ਵੀ ਮਤਲਬ ਇਹਨਾਂ ਦੇ ਜਿਨ੍ਹਾਂ ਕੋਲੇ ਇਹ ਮਹਿਕਮਾ ਹੈ ਵੀ ਟਰਾਂਸਪੋਰਟ ਵਾਲਾ ਵੀ ਤੁਸੀਂ ਭਾਈ ਉਹ ਜੇ ਮਾੜਾ ਜਿਹਾ ਓਵਰਲੋਡ ਵੀ ਹੋਵੇ, ਜੇ ਕੁਆਂਟਲ 2 ਕੁਆਂਟਲ 4 ਕੁਆਂਟਲ ਓਵਰਲੋਡ ਪੈਂਦਾ ਵੀ ਹੈ, ਪਹਿਲੀ ਗੱਲ ਤਾਂ ਅਸੀਂ ਤਾਂ ਪਾਉਂਦੇ ਹੀ ਨਹੀਂ।
ਹੂੰ ਹੂੰ ਹੂੰ
ਜੇ ਕਿਤੇ ਪਾ ਵੀ ਲੈ ਕਿਸੇ ਨੂੰ ਫਸ ਗਏ ਤਾਂ ਉਹਦਾ 20,000 ਦਾ 10,000 ਦਾ ਚਲਾਨ ਹੈ ਉਹਦਾ ਸਿੱਧਾ, ਸੁਣਵਾਈ ਨਹੀਂ ਕੋਈ ਹੈ।
ਅੱਛਾ। ਹੂੰ
ਉਹਨਾਂ ਨੂੰ ਇਹ ਨਹੀਂ ਹੈ ਵੀ ਵਪਾਰੀ ਨੂੰ ਵੀ ਜਿਹੜਾ ਪਾਉਂਦਾ ਉਹਨੂੰ ਵੀ ਸੇਕ ਲੱਗੇ।
ਹੂੰ
ਜਾਂ ਤਾਂ ਗੱਡੀ ਇਹ 3-3 ਟਨ ਪਾਸ ਕਰੋ ਵੀ ਦੂਆ ਤੇ ਪਾਊ, ਫਿਰ ਅਸੀਂ ਹੱਕਦਾਰ ਆ ਵੀ ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਹੂੰ
ਗੱਡੀਆਂ ਇੱਕ ਇੱਕ ਟਨ ਪਾਸ ਕਰਕੇ ਪਾਉਂਦੇ ਨੇ 3-3 ਟਨ।
ਟੈਕਸ ਉਹਨਾਂ ਟਰੱਕਾਂ ਜਿੰਨਾ ਲੈਂਦੇ ਆ?
ਟੈਕਸ ਟਰੱਕਾਂ ਜਿਹਨਾਂ ਲੈਂਦੇ, ਟੈਕਸ ਨਹੀਂ ਘੱਟ।
ਮਤਲਬ ਪਾਸਿੰਗ 1 ਟਨ ਦੀ ਵੀ ਉਨੀ ਆ ਤੇ 10 ਟਨ ਦੀ ਵੀ ਉਨੀ, ਇਹ ਪੱਕਾ ਪਤਾ ਤੁਹਾਨੂੰ?
ਹਾਂ, 10 ਟਨ ਦੀ ਵੀ ਪੱਕਾ ਜੀ, ਐਨ ਜੀ ਇੱਕ ਪੱਥਰ ਤੇ ਲਕੀਰ ਹੈ।
ਅੱਛਾ।
ਪੁੱਛ ਲਓ ਤੁਸੀਂ ਟਰੱਕਾਂ ਨਾਲ ਤੋਂ, ਇਹਨਾਂ ਸਾਰੇ ਮੁੰਡਿਆਂ ਤੋਂ ਪੁੱਛ ਲਓ ਤੁਸੀਂ ਵੀ ਟੈਕਸ 1925 ਰੁਪਏ ਦਾ ਟੈਕਸ ਹੈ, 1925 ਰੁਪਏ ਉਹਦਾ ਟੈਕਸ, ਟੈਕਸ ਬਰਾਬਰ ਹੈ।
ਹੂੰ ਅੱਛਾ। ਹੂੰ ਤੇ ਜਿਹੜਾ ਪਿੱਛੇ ਜਿਹੇ ਇੱਕ ਕਾਨੂੰਨ ਆਇਆ ਸੀਗਾ ਵੀ ਜੇ ਡਰਾਈਵਰ ਅਣਗਹਿਲੀ ਕਰਦਾ ਆ ਤਾਂ ਬੰਦੇ ਨੂੰ ਮਾਰ ਕੇ ਭੱਜ ਜਾਂਦਾ ਆ, ਉਹਨੂੰ ਚੱਕ ਕੇ ਹਸਪਤਾਲ ਨਹੀਂ ਲਿਜਾਂਦਾ, ਤੇ ਜੇ ਇਦਾਂ ਕਰੂਗਾ ਤੇ ਉਹਦੇ ਨੂੰ ਸਜ਼ਾ ਵੱਧ ਹੋਊਗੀ, ਜੇ ਉਹ ਲਿਜਾ ਕੇ ਚੱਕ ਕੇ ਹਸਪਤਾਲ ਜਾਊਗਾ, ਜਾਨ ਬਚਾਊਗਾ, ਤੇ ਉਹ 'ਤੇ ਸਜ਼ਾ ਘੱਟ ਹੋਊਗੀ, ਉਹਦੇ ਬਾਰੇ ਕੀ ਸੋਚਦੇ ਆ?
ਵੀਰ ਜੀ ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਜਿਹੜੇ ਡਰਾਈਵਰ ਭਾਈ ਨੇ ਉਹ ਕੀੜੀ ਨਹੀਂ ਮਰਨ ਦੇ, ਕੀੜੀ ਬੰਦੇ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ ਹੂੰ ਅੱਛਾ।
ਉਹ ਅਚਾਨਕ ਤੁਸੀਂ ਛੋਟੀਆਂ ਗੱਡੀਆਂ ਵਾਲੇ ਦੇਖਿਆ ਕਦੇ?
ਹੂੰ
ਕਦੇ ਕੁੱਲੂ ਤੋਂ ਆਪਾਂ ਇੱਧਰ ਨੂੰ ਆ ਰਹੇ ਹੋਈਏ, ਤੁਹਾਡੀ ਗੱਡੀ ਜਾ ਰਹੇ ਹੋ, ਵੱਡੀਆਂ ਗੱਡੀਆਂ ਲਿਆ ਲਿਆ ਕੇ ਮੂਹਰੇ ਫਸਾਤੀ, ਕਦੇ ਬ੍ਰੇਕਾਂ ਪੈ ਗਈਆਂ, ਕਦੇ ਰੋਡ 'ਚ ਲਿਆ ਕੇ ਮੂਹਰੇ ਫਸਾਤੀ, ਜਾਮ ਜੂਮ ਲੱਗਦੇ ਰਹਿੰਦੇ ਨੇ।
ਹੂੰ
ਉਹ ਉਹਨਾਂ ਨੇ ਇਹ ਨਹੀਂ ਸੋਚਣਾ ਵੀ ਇਹ ਗੱਡੀਆਂ ਲੋਡ ਨੇ ਵੀ ਅਸੀਂ ਆਪਦਾ ਇਹ ਤੋਂ ਪਿੱਛੇ ਰੱਖੀਏ ਜਾਂ ਮਗਰ ਰੱਖੀਏ, ਨਾ, ਮੂਹਰੇ ਲਿਆ ਕੇ ਘਸਾਉਣਗੇ ਉਹ।
ਹੂੰ
ਜੇ ਕੋਈ ਬ੍ਰੇਕ ਪੈਂਦੀ ਆ ਰੋਡ ਦੇ ਵਿੱਚ, ਕਿਹੜੀ ਕਿਹੜੀ ਗੱਡੀ ਓਵਰਲੋਡ ਹੈ, 3 ਟਨ ਮਤਲਬ ਕਿਸੇ ਦੇ ਪਾਇਆ ਜਾਂ ਇਹਨਾਂ ਤੇ 15 ਟਨ ਪਾਇਆ, 10 ਟਨ ਪਾਇਆ, ਉਹ ਬ੍ਰੇਕਾਂ ਦੇ ਲੱਗਣਗੇ ਲੱਗਣਗੇ ਥੱਲੇ, ਹਿੱਟ ਐਂਡ ਰਨ।
ਹੂੰ
ਕਹਿੰਦੇ ਇਹਨਾਂ ਨੇ ਜਾਣ ਕੇ ਮਾਰੀ, ਜਾਣ ਕੇ ਕੌਣ ਮਾਰਦੇ ਕਿਸੇ 'ਚ ਗੱਡੀ ਮਾਰਦਾ?
ਹੂੰ
ਕਿਹਦਾ ਜੀ ਕਰਦਾ ਮੈਨੂੰ ਮੈਂ 10 ਸਾਲ ਦੀ ਕੈਦ ਕੱਟਾਂ, 7 ਲੱਖ ਰੁਪਏ ਜੁਰਮਾਨਾ ਭਰਾਂ?
ਹੂੰ
ਕੋਈ ਨਹੀਂ ਨਾ ਚਾਹੁੰਦਾ ਵੀ ਹਾਂ ਅਸੀਂ ਅੰਦਰ ਹੋ ਜਾਈਏ।
ਹੂੰ
ਬਾਕੀ ਅਗਲੇ ਦੇ ਬੱਚੇ ਨੇ, ਅਗਲਾ ਕਹਿੰਦਾ ਅਸੀਂ ਬੱਚਿਆਂ ਜਾਈ, ਹਰੇਕ ਨੇ ਜਾਣਾ ਹੁੰਦਾ, ਪਰ ਕੋਈ ਨਹੀਂ ਸੋਚਦਾ ਇਹ ਚੀਜ਼ ਬਾਰੇ ਨਾ।
ਹੂੰ
ਇਹ ਕਾਨੂੰਨ ਬਣਾਦਾ ਹਿੱਟ ਐਂਡ ਰਨ, ਮਾਰ ਕੇ ਭੱਜ ਗਿਆ।
ਹੂੰ
ਜੇ ਉੱਥੇ ਉਹ ਖੜੂਗਾ, ਮੰਨ ਲਓ ਡਰਾਈਵਰ ਕਿਸੇ 'ਚ ਕੋਈ ਗੱਲਬਾਤ ਹੋ ਵੀ ਗਈ, ਜੇ ਖੜੂਗਾ ਤਾਂ ਪਬਲਿਕ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਸੂਰ ਕਿਹਦਾ, ਕਿਹੜੇ ਨੇ ਵਿੱਚ ਮਾਰੀ, ਕਿਹੜੇ ਨਹੀਂ।
ਹੂੰ ਹੂੰ
ਆ ਕੇ ਡਰਾਈਵਰ ਲਾ ਲੈਣਾ ਉਹਨਾਂ ਨੇ, ਦੇ ਥਾਪੜਾ ਲਾਇਆ ਤੇਰੇ ਦੀ, ਦੇ ਤੇਰੇ ਦੀ।
ਹੂੰ।
ਕੋਈ ਨਹੀਂ ਪੁੱਛਣਾ, ਕੋਈ ਸੁਣਵਾਈ ਨਹੀਂ ਹੈ।
ਅੱਛਾ, ਇਹ ਕੀ ਮਾਨਸਿਕਤਾ ਆਪਣੇ ਲੋਕਾਂ ਦੀ ਵੀ ਕਈ ਵਾਰੀ ਐਕਸੀਡੈਂਟ ਹੁੰਦਾ ਆ, ਕੋਈ ਨਹੀਂ ਦੇਖਦਾ ਕਿਹਨੇ ਮਾਰਿਆ ਕਿਹਨੇ ਨਹੀਂ ਮਾਰਿਆ, ਜਿਹੜਾ ਆਉਂਦਾ ਥੱਪੜੋ ਥੱਪੜੀ ਕਰ ਦਿੰਦਾ ਉਸੇ ਵੇਲੇ।
ਆਪਣੀ ਵੀਰ ਜੀ ਸੋਚਣੀ ਹੈ ਨਾ ਜਿਹੜੀ, ਆਪਣੀ ਸੋਚਣੀ ਦੇ ਵਿੱਚ ਇਹ ਪੈਦਾ ਹੋਇਆ ਜਿਹੜੇ ਡਰਾਈਵਰ ਨੇ ਇਹ ਮਾੜੇ ਹੁੰਦੇ ਨੇ ਬਸ।
ਹਾਂ। ਅੱਛਾ।
ਹਾਂ, ਡਰਾਈਵਰਾਂ ਬਾਰੇ ਜਿਹੜੀ ਨੀਤੀ ਹੈ, ਹਾਲਾਂਕਿ ਸਭ ਤੋਂ ਵੱਧ ਜਿਹੜਾ ਡਰਾਈਵਰ ਹੈ ਉਹ ਕੰਮ ਕਰਦਾ।
ਹੂੰ
ਤੁਸੀਂ 5 ਦਿਨ ਸਾਰੀਆਂ ਗੱਡੀਆਂ ਰੋਕ ਦਿਓ, ਗੌਰਮੈਂਟ ਦੇ ਨਾਸਾਂ 'ਚ ਧੂੰਆਂ ਨਿਕਲਣ ਲੱਗ ਜੂਗਾ।
ਹੂੰ ਹੂੰ
ਕਿਸੇ ਨੂੰ ਦੁੱਧ ਦੀ ਲੋੜ ਹੈ, ਕਿਸੇ ਨੂੰ ਪਾਣੀ ਦੀ ਲੋੜ ਹੈ, ਪਾਣੀ ਵੀ ਪਹੁੰਚਾਉਣਾ, ਦੁੱਧ ਵੀ ਪਹੁੰਚਾਉਣਾ, ਸਬਜ਼ੀਆਂ ਵੀ ਪਹੁੰਚਾਉਣੀਆਂ ਨੇ, ਦਾਲਾਂ ਵੀ ਪਹੁੰਚਾਉਣੀਆਂ ਨੇ, ਸਾਰਾ ਕੁਝ ਡਰਾਈਵਰ ਹੀ ਪਹੁੰਚਾਉਂਦਾ ਨਾ।
ਹੂੰ
ਪਰ ਇਹਨਾਂ ਦੀ ਜਿਹੜੀ ਲੋਕਾਂ ਦੀ ਸੋਚਣੀ ਇਹਨਾਂ ਬਾਰੇ ਵੀ ਡਰਾਈਵਰ ਇੱਕ ਮਾੜੇ ਹੁੰਦੇ ਨੇ ਬਸ, ਇਹ ਨਸ਼ੇ ਕਰਦੇ ਨੇ ਜੀ।
ਹੂੰ ਹੂੰ
ਤੁਸੀਂ ਮੈਨੂੰ ਐਂ ਦੱਸੋ ਵੀ ਇੱਕ 10,000 ਰੁਪਏ ਵਾਲਾ ਬੰਦਾ ਕਿੰਨਾ ਕੁ ਨਸ਼ਾ ਕਰ ਲੂਗਾ? ਤੁਸੀਂ ਦੱਸੋ, ਜੇ ਉਹ ਨਸ਼ਾ ਕਰੂਗਾ ਉਹ ਬਾਲ ਬੱਚੇ ਕਿੱਥੇ ਲੈ ਕੇ ਜਾਊਗਾ?
ਹੂੰ
ਇਹ ਲੋਕਾਂ ਦੀ ਸੋਚਣੀ ਜਿਹੜੀ ਗਲਤ ਹੈ।
ਹੂੰ
ਕੋਈ ਬੰਦਾ ਨਸ਼ਾ ਨਹੀਂ ਕਰਦਾ, ਵਿੱਚ ਹੋਣਗੇ ਜਿਹੜੇ ਮੁੰਡੇ ਪੁਰਾਣੇ ਚੱਲਦੇ ਹੋਣਗੇ ਜਾਂ ਮਾੜਾ ਮੋਟਾ ਜੇ ਕੋਈ ਭੁੱਕੀ ਜਾਂ ਫੀਮ ਵਗੈਰਾ ਖਾ ਲਈ, ਭੁੱਕੀ ਜਾਂ ਫੀਮ ਖਾ ਕੇ ਬੰਦਾ ਕਿਸੇ ਨੂੰ ਗਲਤ ਨਹੀਂ ਬੋਲੂਗਾ। ਕੋਈ ਬੰਦਾ ਦੇਖਿਆ ਤੁਸੀਂ ਵੀ ਯਾਰ ਰੱਜਿਆ ਫਿਰਦਾ ਵੀ ਗੱਡੀ ਲਈ ਫਿਰਦਾ ਜਾਂ ਉਹ ਕਰੀ ਫਿਰਦਾ ਕਿਸੇ ਦੇ, ਚਲੋ ਮੰਨ ਲਈ ਗੱਲ ਜੇ ਕੋਈ ਦਾਰੂ ਪੀਤੀ ਆ, ਪਹਿਲੀ ਗੱਲ ਤਾਂ ਗੱਡੀ ਨੂੰ ਚਲਾਉਂਦੇ, ਜਿਹੜਾ ਬੰਦਾ ਦਾਰੂ ਪੀਂਦਾ ਉਹ ਗੱਡੀ ਨੂੰ ਚਲਾਉਂਦਾ, ਵੱਡੀ ਗੱਡੀ ਖਾਸ ਕਰਕੇ ਕਾਰਾਂ ਕੂਰਾਂ ਦਾ ਤਾਂ ਨਹੀਂ ਆਪਾਂ ਨੂੰ ਪਤਾ,
ਹੂੰ
ਉਹ ਨਹੀਂ ਗੱਡੀ ਚਲਾਊਗਾ। ਦਾਰੂ ਪੀ ਕੇ ਬੰਦੇ ਉੱਥੇ ਹੀ ਖੜ ਜਾਣਗੇ, ਕਹਿਣਗੇ ਵੀ ਆਪਣੀ ਪੀਤੀ ਵੀ ਅਸੀਂ ਨਹੀਂ ਚਲਾਉਂਦੇ।
ਹੂੰ।
ਪਰ ਲੋਕਾਂ ਦੀ ਸੋਚਣੀ ਆ ਵੀ ਪਤਾ ਨਹੀਂ ਕੀ ਨਸ਼ਾ ਕੀਤਾ ਹੋਊਗਾ ਜੀ।
ਇਹ ਵੀ ਗੱਲ ਤੁਹਾਡੇ ਲਾਈਨ ਦੇ ਵਿੱਚ ਕਹੀ ਜਾਂਦੀ, ਚਾਹੇ ਤੁਹਾਡੇ ਟੈਂਪੂ ਲਾਈਨ ਟੈਕਸੀ ਲਾਈਨ ਆ, ਵੀ ਕਮਾਈਆਂ ਹੁੰਦੀਆਂ ਆ, ਕਮਾਈਆਂ ਹੋ ਕੇ ਟੱਬਰ ਜਿਹੜੇ ਆ ਟੈਕਸੀ ਡਰਾਈਵਰ ਜਿਹੜੇ ਆ ਉਹ ਦੂਜੇ ਲੋਕਾਂ ਦਾ ਪਾਲਦੇ ਆ, ਉਹ ਕਿਵੇਂ ਕਹਿੰਦੇ?
ਨਹੀਂ ਪਾਲ ਨੂੰ ਤੁਸੀਂ ਐਂ ਲਾ ਲਓ ਜੀ, ਜਿਹੜੀ ਮੰਨ ਲਓ ਇਹ ਗੱਲ ਸਹੀ ਹੈ ਵੀ ਦੂਜੇ ਲੋਕਾਂ ਦੇ, ਹੁਣ ਜਿਹੜਾ ਬੰਦਾ ਜਾਂਦਾ ਕਿਤੇ ਇੱਥੋਂ ਤੁਰ ਪਏ, ਟੋਲ ਟੈਕਸ ਕਿਹਦੇ ਸਿਰ ਤੇ ਲਾਏ ਨੇ?
ਹੂੰ ਹੂੰ ਹੂੰ
ਗੱਡੀਆਂ ਸਿਰ ਤੇ। ਟੈਕਸ ਕੌਣ ਭਰਦਾ ਗੌਰਮੈਂਟ ਨੂੰ?
ਹੂੰ
ਸਾਡੇ ਬੰਦੇ। ਇੰਸ਼ੋਰੈਂਸ ਕੌਣ ਭਰਦਾ? ਉਹਦੇ 'ਚ ਵੀ ਸਰਕਾਰ ਨੂੰ ਜਿੰਦ ਕਿੰਨੇ, ਇੱਕ ਸਾਲ ਦੇ ਵਿੱਚ ਇੱਕ ਗੱਡੀ 70,000 ਰੁਪਈਆ ਟੈਕਸ ਦਿੰਦੀ ਹੈ, ਜੋੜ ਲਾ ਕੇ ਦੇਖ ਲਓ।
ਹੂੰ
25,000 ਰੁਪਈਏ ਦੀ ਇੰਸ਼ੋਰੈਂਸ ਹੈ, 10,000 ਰੁਪਈਆ ਅਸੀਂ ਟੈਕਸ ਭਰਦੇ ਹਾਂ ਇਹਦਾ, 200 ਰੁਪਈਆ 2000 ਰੁਪਈਆ ਪਾਸਿੰਗ ਦਾ, 8,000 ਰੁਪਈਆ ਦਾ।
ਹੂੰ ਹੂੰ ਹੂੰ
ਅੱਛਾ, ਜੇ ਅਸੀਂ ਟਾਇਰ ਖਰੀਦਾਂਗੇ ਉਹਦੇ ਚੋਂ ਵੀ ਗੌਰਮੈਂਟ ਨੂੰ ਹਿੱਸਾ ਜਾਂਦਾ, GST PSD ਫਲਾਣਾ ਇਹ ਤੇ ਕਿਹੜਾ ਜੇ ਜੀ।
ਹੂੰ
70,000 ਰੁਪਈਆ ਛੋਟੀ ਗੱਡੀ ਭਰਦੇ, ਸਾਡੀ ਵੱਡੀ ਗੱਡੀ ਦਾ ਤਾਂ ਪਤਾ ਨਹੀਂ ਕਿੰਨਾ ਭਰਦੇ ਹੋਣਗੇ।
ਹੂੰ
ਪਰਮਿਟ ਚੱਕ ਲਓ ਜੀ, 20,000 ਰੁਪਈਏ ਦਾ, 19,000 20,000 ਦਾ ਪਰਮਿਟ ਹੈ, 25,000 ਦੀ ਇੰਸ਼ੋਰੈਂਸ ਹੈ, 10,000 ਰੁਪਈਆ ਟੈਕਸ ਦਾ ਹੈ।
ਹੂੰ ਹੂੰ
ਸਾਲ 'ਚ ਜੇ ਗੱਡੀ ਚੱਲੂਗੀ ਤਾਂ ਇੱਕ ਟਾਇਰਾਂ ਦਾ ਜੋੜਾ, ਦੋ ਜੋੜੇ ਭਾਲੂਗੀ, 35-36,000 ਦੇ ਉਹ ਪੈਂਦੇ ਨੇ।
ਹੂੰ।
ਗੌਰਮੈਂਟ ਨੂੰ ਜਾਂਦੇ ਨੇ ਉਹ ਪੈਸੇ ਜਿਹੜਾ GST ਹੋਰ ਲਾਉਂਦੇ ਨੇ।
ਹੂੰ
ਜਾਂ ਕਿਤੇ ਬਾਹਰਲੇ ਪਾਸੇ ਢਾਬਿਆਂ ਵਾਲਿਆਂ ਦਾ ਕੰਮ, ਜੇ ਢਾਬੇ ਤੇ ਗੱਡੀਆਂ ਜਾਣਗੀਆਂ ਫਿਰ ਵੀ ਉਹਨਾਂ ਦਾ ਚਾਹੀਓ ਕੰਮ ਚੱਲੂਗਾ ਨਾ।
ਹੂੰ ਹੂੰ
ਢਾਬਿਆਂ ਵਾਲਾ ਵੀ, ਟੋਲ ਵਾਲੇ ਵੀ, ਜਿਹੜੇ ਤੇਰੇ ਵੀਰ ਮੇਰੇ ਆਪਣੇ ਹੈਗੇ ਨੇ ਵਪਾਰੀ, ਉਹਨਾਂ ਦਾ ਵੀ,
ਹੂੰ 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 ਹੂੰ
ਡਰਾਈਵਰਾਂ ਦੇ ਸਿਰ ਤੋਂ ਚੱਲਦਾ ਨਾ ਸਾਰਾ ਕੁਛ।
ਇੱਕ ਡਿਪਾਰਟਮੈਂਟ ਛੱਡ ਰਹੇ ਤੁਸੀਂ, ਪੁਲਿਸ ਵਾਲਾ।
ਪੁਲਿਸ ਵਾਲਿਆਂ ਦਾ ਤਾਂ ਹੁਣ ਹੈ ਹੀ ਹਿੱਸਾ ਪੱਤੀ ਸਾਡੇ, ਉਹ ਤਾਂ ਸਾਡੇ ਭਾਈ ਨੇ ਨਾ, ਉਹਨਾਂ ਤੋਂ ਬਗੈਰ ਕਿਵੇਂ ਕੰਮ ਸਾਡਾ ਚੱਲੂਗਾ?
ਅੱਛਾ।
ਤੁਸੀਂ ਬਾਹਰ ਯੂਪੀ 'ਚ ਵਗ ਜਾਓ, ਉਧਰੋਂ ਯੂਪੀ 'ਚ ਵਗ ਜਾਓ, ਇੱਥੇ ਵਗ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਉਰੇ ਵਾਲੇ ਬਾਹਰਲੀਆਂ ਗੱਡੀਆਂ ਨੂੰ ਲਾ ਲਓ, ਜਿਹੜੇ ਬਾਹਰਲੇ ਨੇ ਉਹ ਸਾਡੀਆਂ ਗੱਡੀਆਂ ਨੂੰ ਅਗਲਾ ਫੜਦੇ ਨੇ ਵੀ ਐਂਟਰੀ ਕਰਾ ਭਾਈ।
ਹਾਂ ਹਾਂ, ਇੱਧਰਲੀਆਂ ਨੂੰ। ਹੂੰ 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 ਹੂੰ
ਕਾਹਦੀ ਹੁੰਦੀ ਹੈ ਜੀ ਐਂਟਰੀ ਇਹ? ਤੈਨੂੰ ਪਤਾ ਹੀ ਨਹੀਂ ਯਾਰ, ਕਮਾਲ ਆ ਯਾਰ, ਪੁਰਾਣਾ ਪੁਰਾਣਾ ਬੰਦਾ, ਸਿਆਣਾ ਬੰਦੇ ਨੂੰ ਐਂਟਰੀ। ਹਾਂ ਚੰਗਾ ਜੀ ਸਰ, ਲਓ ਜੀ
ਹੂੰ
ਦਿਓ ਲੰਘੋ। ਫਿਰ ਉਹਨਾਂ ਨੇ ਕੋਈ ਕਾਗਜ਼ ਨਹੀਂ ਪੁੱਛਣਾ, ਕੋਈ ਕੁਛ ਨਹੀਂ।
ਹੂੰ
ਹੁਣ ਨਵਾਂ ਕਾਨੂੰਨ ਕਰਤਾ, ਕਹਿੰਦੇ ਪਾਣੀਪੱਤ ਤੋਂ ਕਹਿੰਦੇ ਤੁਸੀਂ ਉੱਥੇ 10 ਸਾਲੀ ਗੱਡੀ ਨਹੀਂ ਜਾ ਸਕਦੇ।
ਅੱਛਾ।
ਜੇ ਇੱਕ ਗਰੀਬ ਬੰਦਾ ਮੰਨ ਲਓ 7 ਸਾਲਾ ਲੋਨ ਕਰਾ ਕੇ ਗੱਡੀ ਕਿਵੇਂ ਨਾ ਕਿਵੇਂ ਕਰਕੇ ਲਈ ਲਵੇ ਨਵੀਂ, 7 ਸਾਲਾਂ ਤੱਕ ਕਲੀਅਰ ਹੀ ਕਰੂ ਗਵਰਨਮੈਂਟ ਨੂੰ, ਇਹਨਾਂ ਨੂੰ ਦਿਓ ਪੈਸੇ ਗੱਡੀ ਵਾਲਿਆਂ ਨੂੰ।
ਹੂੰ
ਕਰ ਸਕਦਾ ਕੋਈ 19,000 ਕਿਸ਼ਤ ਵਾਲਾ?
ਕਿਸ਼ਤਾਂ ਹੀ ਜਾਣੀਆਂ ਉਹਨਾਂ ਦਾ।
19,000 ਦੀ ਕਿਸ਼ਤ ਬਣਦੀ ਆ ਵੀਰ ਮੇਰਾ, 19,000 7 ਸਾਲ ਭਰ ਕੇ ਉਦੋਂ ਬਾਅਦ ਉਹਨੂੰ ਕੁਝ ਬਚੂਗਾ?
ਹੂੰ
ਉਹ ਜੇ ਫ੍ਰੀ ਕਰ ਲੂ ਖਿੱਚ ਧੂ ਕੇ, ਤੇਰੇ ਤੋਂ ਫੜ ਮੇਰੇ ਤੋਂ ਫੜ, ਕਿਵੇਂ ਨਾ ਕਿਵੇਂ ਕਰਕੇ ਬੰਦਾ ਸਦਾ ਇੱਕੋ ਜਿਹਾ ਤਾਂ ਕੰਮ ਚੱਲਦਾ ਨਹੀਂ।
ਹੂੰ
ਸਰਦੀਆਂ ਦੇ ਵਿੱਚ 2 ਮਹੀਨੇ ਮੰਦੇ ਦੇ ਵੀ ਹੋ ਜਾਂਦੇ ਨੇ।
ਹੂੰ
ਕੀ ਕਿਵੇਂ ਕਿਸ਼ਤ ਭਰਦਾ ਉਹਨੂੰ ਪਤਾ ਉਹਨਾਂ ਨੂੰ।
ਹੂੰ
ਉਦੋਂ ਬਾਅਦ ਕਹੀਏ 10 ਸਾਲਾਂ ਤੋਂ ਬਾਅਦ ਇਹਨੂੰ ਬੰਦ ਕਰ ਦਿਓ, ਨਹੀਂ ਬਾਉਂਡ ਕਰ ਦਿਆਂਗੇ।
ਮਤਲਬ 7 ਸਾਲ ਕਿਸ਼ਤਾਂ 'ਚ ਲੰਘ ਗਏ, ਮਗਰਲੇ ਜਿਹੜੇ 2-3 ਸਾਲ ਬਚੇ ਤੇ ਉਦੋਂ ਬਾਅਦ ਗੱਡੀ ਬੰਦ।
ਹਾਂ, ਉਦੋਂ ਬਾਅਦ ਗੱਡੀ ਬੰਦ। ਇਹ ਕਾਨੂੰਨ ਹੈ, ਗੌਰਮੈਂਟ ਸਾਡੀ ਹੈਲਪ ਕਰ ਰਹੀ ਹੈ, ਸਹਾਇਤਾ ਕਰ ਰਹੀ ਹੈ ਵੀ ਤੁਸੀਂ ਗੱਡੀ ਨਾ ਚਲਾਓ, ਤੁਸੀਂ ਹੋਰ ਕੰਮ ਕਰ ਲਓ ਕੋਈ ਵਧੀਆ। ਉਹ ਸਮਝਾ ਰਹੇ ਸਾਡੇ ਆ ਡਰਾਈਵਰ ਬੰਦੇ ਮੰਨਦੇ ਨਹੀਂ ਹੈਗੇ, ਕੀ ਕਰੀਏ?
ਹੂੰ
ਇਹਨਾਂ ਨੂੰ ਅਸੀਂ ਕਹਿਣਾ ਵੀ ਤੁਸੀਂ ਕੁਲਚਿਆਂ ਦੀ ਰੇਹੜੀ ਲਾ ਲਓ, 100 ਗੁਣੇ ਚੰਗੇ ਰਹੋਗੇ, ਪਰ ਨਹੀਂ, ਇਹ ਮੰਨਦੇ ਨਹੀਂ, ਕਹਿੰਦੇ ਅਸੀਂ ਡਰਾਈਵਰੀ ਕਰਨੀ ਆ ਬਸ।
ਹੂੰ
ਕੀ ਕਰੀਏ ਇਹਨਾਂ ਦਾ ਦੱਸੋ?
ਹੂੰ
ਹਾਂਜੀ,
ਚਾਹੇ ਪੁਲਿਸ ਤੋਂ ਕੁੱਟ ਹੀ ਖਾਣ।
ਜੋ ਕੁਛ ਮਰਜ਼ੀ ਹੋਈ ਜਾਵੇ ਜੀ।
ਹੂੰ ਹੂੰ
ਅੱਛਾ ਹੋਰ ਹੈ ਥੋੜਾ ਜਿਹਾ ਕਸੂਰ ਡਰਾਈਵਰਾਂ ਦਾ। ਡਰਾਈਵਰਾਂ ਦਾ ਕੀ ਕਸੂਰ ਹੈ?
ਹਾਂ
ਮੈਂ ਮੰਨ ਲਓ ਇਹ ਬੰਦਾ ਓਵਰਲੋਡ ਨਹੀਂ ਚੱਕਦਾ, ਇਹ ਕਹਿੰਦਾ ਜੀ ਮੈਂ ਨਹੀਂ ਪਾਉਂਦਾ ਇੰਨਾ ਵਜਨ, ਇਹ ਪਰਾਂ ਹਟੂ, ਦੂਜਾ ਖੜਾ ਨਾਲ ਦੀ ਨਾਲ ਵੀ ਆ ਜਾ ਮੈਂ ਚੱਕਦਾ,
ਜੀ, ਹਾਂ ਮੈਂ ਚੱਕਦਾ। ਹੂੰ
ਕਿਉਂ ਉਹਦੀ ਕਿਸ਼ਤ ਭਾਈ ਵੱਡੀ ਹੈ, ਫਿਰ ਉਹਨੂੰ ਭਰਨੀ ਪਊਗੀ।
ਹੂੰ
ਆਹ ਚੱਕਰ।
ਪੁਲਿਸ ਵਾਲੇ ਜਦੋਂ ਫਿਰ ਇੱਦਾਂ ਤੁਸੀਂ ਤੁਹਾਨੂੰ ਰੋਕਦੇ ਆ, ਜਦੋਂ ਇੱਦਾਂ ਕਰਕੇ ਵੀਡੀਓ ਆਉਂਦੀਆਂ ਕਿ ਪਿਛਲੀ ਜੇਬ 'ਚ ਪੈਸੇ ਪਾ ਦੇ ਵੀ ਪਾ ਵੀ ਦਿੰਦੇ, ਫੇਰ ਕਿੱਦਾਂ ਵੀਰਾ ਕਹਿੰਦੇ ਆ ਕਿ ਜਾਂ ਕੁੱਟ ਮਾਰਦੇ ਕੁੱਟਦੇ ਫੇਰ ਵੀ ਹੈਗੇ?
ਹਾਂ, ਨਹੀਂ ਨਹੀਂ, ਜਦੋਂ ਤਾਂ ਜੇ ਤਾਂ ਤੁਹਾਡਾ ਤੁਸੀਂ ਤੇ ਮਾੜੀ ਜੀ ਇਹ ਸਟੈਂਡਿੰਗ ਤੇ ਜਾਂ ਤੁਸੀਂ ਨੇ ਵੀਰ ਭਾਈ ਨਾਲ ਸਰਜੀ ਕਰਕੇ ਮਾੜਾ ਮੋਟਾ ਜੇ ਕੋਈ ਗੱਲਬਾਤ ਹੈਗੀ, ਕੋਈ ਮਾੜਾ ਮੋਟਾ ਕੋਈ ਕਿਸੇ ਨੇ ਕੋਈ ਲੈ ਲਿਆ, ਐਂਟਰੀ ਕਰਤੀ, ਫਿਰ ਤਾਂ ਠੀਕ ਹੈ।
ਹਾਂ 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 ਹੂੰ ਹੂੰ
ਜੇ ਨਹੀਂ ਕਰ ਰਹੇ, ਕਈ ਵਾਰੀ ਪੁਲਿਸ ਵਾਲੇ ਇਹੋ ਜਿਹੇ ਵੀ ਹੈਗੇ ਜਿਹੜੇ ਨਹੀਂ ਲੈਂਦੇ, ਉਹ ਚਲਾਨ ਵੀ ਕਰਦੇ ਨੇ, ਭਾਈ ਤੂੰ ਓਵਰਲੋਡ ਪਾਇਆ ਕਿਉਂ?
ਹੂੰ ਹੂੰ ਹੂੰ
ਬਸ ਫੇਰ
ਬੋਲਣੀ ਕਿੱਦਾਂ ਦੀ ਹੁੰਦੀ ਪੁਲਿਸ ਵਾਲਿਆਂ ਦੀ ਜਦੋਂ ਨਾਕੇ ਤੇ ਰੋਕਦੇ?
ਪੁਲਿਸ ਦੇਖੋ ਜੀ, ਕਈ ਤਾਂ ਆ ਜਾ ਓਏ ਇਧਰੋਂ ਲਾ ਸੜਕ ਲਾ ਸੜਕ ਤੇ, ਕਈ ਹੁੰਦੇ ਨੇ ਵੀਰ ਜੀ ਗੱਡੀ ਲਾਓ ਇੱਧਰਲੇ ਪਾਸੇ ਕਾਗਜ਼ ਲੈ ਕੇ ਆਓ।
ਹੂੰ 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 ਹੂੰ
ਕਈ ਇਹੋ ਜਿਹੇ ਵੀ ਬੰਦੇ ਨੇ। ਕਈ ਬੰਦੇ ਭਾਈ ਜ਼ਿਆਦੇ ਜਿਹੜੇ ਜਾਂ ਤਾਂ ਨਵੇਂ ਮੁੰਡੇ ਜਿਹੜੇ ਅੱਜ ਕੱਲ੍ਹ ਵਾਲੇ ਨੇ ਉਹ ਤਾਂ ਠੀਕ ਨੇ, ਜਿਹੜੇ ਪੁਰਾਣੇ ਪੁਲਿਸ ਵਾਲੇ ਨੇ ਉਹ ਤਾਂ ਐਂ ਸਮਝ ਲਿਆ ਵੀ ਜਿਹਾ ਜਿਹਾ ਤਾਂ ਕੀ ਦੀ ਗਿਆ।
ਹਾਂ ਹੂੰ
ਹੁਣ ਆਪਾਂ ਕਹਿ ਦਈਏ ਜਿਹੜੀ ਬੁਰੀ ਚੀਜ਼ ਹੁੰਦੀ ਹੈ,
ਪੁਰਾਣੇ ਪਾਪੀ ਜਿਹੜੇ, ਹਾਂ
ਪੁਰਾਣੇ ਪਾਪੀ ਨੇ ਜਿਹੜੇ, ਉਹ ਨਹੀਂ ਛੱਡਦੇ। ਉਹ ਫਿਰ ਉਹਨਾਂ ਦਾ ਹੁੰਦਾ ਸੀ ਥਾਣੇ 'ਚ ਕਿਤੇ ਵੀ ਵਗ ਜਾਓ ਤੁਸੀਂ, ਤੁਹਾਡੇ ਨਾਲ ਵੀ ਤਾਂ ਬੀਤਦੀ ਹੋਈ ਹੈ, ਤੁਸੀਂ ਕਿਹੜਾ ਕੋਈ ਬਾਹਰੋਂ ਤਾਂ ਆਏ ਨਹੀਂ, ਤੁਸੀਂ ਵੀ ਉਰੇ ਦੇ ਰਹਿਣ ਵਾਲੇ ਹੋ।
ਹੂੰ ਦੇਖਦੇ ਆ, ਰੋਜ਼ ਦੇਖਦੇ।
ਹਾਂ, ਬਸ ਆਹੀ ਹਾਲ ਹੀਲੇ ਨੇ ਸਭ ਇੱਥੇ।
ਹੂੰ ਹੂੰ
ਕੋਈ ਗੌਰਮੈਂਟ ਦਾ ਕੁਛ ਨਹੀਂ, ਇਹਦੇ ਕੋਈ ਰੋਲ ਨਹੀਂ ਇਹਦੇ 'ਚ ਗੌਰਮੈਂਟ ਦਾ, ਨਾ ਪਹਿਲਾਂ ਵਾਲਿਆਂ ਦਾ ਨਾ ਹੁਣ ਵਾਲੇ ਦਾ, ਕਿਸੇ ਦਾ ਕੋਈ ਰੋਲ ਨਹੀਂ।
ਹੂੰ
ਹੁਣ ਖਾਲੀ ਤਾਂ ਹੋਏ ਪਏ ਨੇ ਖਜ਼ਾਨੇ।
ਹੂੰ
ਇਹ ਜਿਹੜਾ ਕੋਈ ਮਾੜਾ ਮੋਟਾ ਲੰਘ ਗਿਆ ਉੱਥੋਂ ਦੀ, ਕੋਈ ਇੱਧਰ ਮਲੇਰਕੋਟਲੇ ਕਨੀ ਲੰਘ ਗਿਆ, ਕੋਈ ਕਿਤੇ ਉੱਧਰ ਲੰਘ ਗਿਆ, ਆ ਜਾ ਵੀ ਕੱਟੋ ਜੀ ਚਲਾਨ।
ਹੂੰ ਹੂੰ
ਜਿੱਥੇ ਸਾਲੇ 10 ਚਲਾਨ ਕੱਟਣੇ ਹੁੰਦੇ ਨੇ ਉੱਥੇ ਅਗਲਾ 20 ਠੋਕਦਾ। ਕਮਿਸ਼ਨ ਕਮਿਸ਼ਨ ਮਿਲਦਾ ਉਹਨਾਂ ਨੂੰ ਮਾੜਾ ਮੋਟਾ ਵੀ ਤੈਨੇ ਪੈਸੇ ਗੌਰਮੈਂਟ ਨੇ ਦਿੱਤੇ।
ਹੂੰ
ਪਰ ਉਹਨਾਂ ਇਹ ਨਹੀਂ ਹੈਗਾ ਵੀ ਕਿ ਗਰੀਬ ਬੰਦਾ ਮਾਰਤਾ, ਉਹਦੇ ਜਵਾਕ ਭੁੱਖੇ ਨੇ ਤਿਹਾਏ ਨੇ, ਕਿਸੇ ਨੂੰ ਕੋਈ ਦਵਾਈ ਦਵਾਉਣੀ ਹੈ, ਕਿ ਸੋਚਦਾ ਕੋਈ ਐ ਬੰਦਾ ਵੀ ਇਹ ਬੰਦੇ ਦੀ ਕੀ ਪੋਜੀਸ਼ਨ ਹੈ।
ਜੇ ਸਾਰੀਆਂ ਗੱਲਾਂ ਸੁਣੀਆਂ, ਜੋ ਤੁਹਾਡੇ ਕੋਲ ਇੱਥੇ ਫਿਰ ਲੀਡਰ ਆਉਂਦੇ ਨੇ, ਵੋਟਾਂ ਮੰਗਣ ਆਉਂਦੇ ਨੇ, ਉਸ ਵੇਲੇ ਤੁਸੀਂ ਕੋਈ ਗੱਲਾਂ ਬਾਤਾਂ ਕਰਦੇ ਆ ਵੀ ਭਾਈ ਸਾਡੀਆਂ ਆਹ ਸਮੱਸਿਆਵਾਂ ਹੈ, ਤੁਹਾਡੀਆਂ ਸਮੱਸਿਆਵਾਂ ਸੁਣ ਕੇ ਜਾ ਕੇ ਉਹਦਾ ਕੋਈ ਸਮਾਧਾਨ ਕਰਦੇ ਫਿਰ ਉਹ?
ਨਹੀਂ ਜੀ, ਸੁਣਦੇ ਸਭ, ਕਹਿੰਦੇ ਸੁਣੋ ਸਭ ਦੀ, ਕਰੋ ਆਪਦੇ ਮਨ ਦੀ ਮਰਜ਼ੀ।
ਹਾਂ
ਇਹ ਲੀਡਰਾਂ ਦੀ ਇੱਕ ਉਹ ਹੈ।
ਜੀ। ਹੂੰ
ਉਰੇ ਆ ਗਏ, ਕਹਿਤਾ ਜੀ ਫਲਾਣੇ ਬੰਦੇ ਨੂੰ ਵੋਟ ਪਾਓ ਤੁਸੀਂ, ਫਲਾਣਾ ਸਾਡਾ ਕੈਂਡੀਡੇਟ ਖੜਾ, ਚੰਗਾ ਜੀ ਵੀਰ ਜੀ, ਓਕੇ ਜੀ, ਧੰਨਵਾਦ ਜੀ, ਅਸੀਂ ਇੱਥੇ ਤੁਹਾਨੂੰ ਐਂ ਕਰਾ ਦਿਆਂਗੇ, ਤੁਹਾਨੂੰ ਜਗ੍ਹਾ।
ਹੂੰ
ਟੈਕਸ ਲੈਂਦੀ ਆ ਗੌਰਮੈਂਟ ਸਾਤੋਂ, ਸਾਨੂੰ ਅੱਜ ਤੱਕ ਸਟੈਂਡ ਨਹੀਂ ਕਿਸੇ ਨੇ ਬਣਾ ਕੇ ਦਿੱਤਾ, ਕਿਸੇ ਦਾ ਕਿਸੇ ਦੀ ਜਗ੍ਹਾ ਹੈ ਜਿੱਥੇ ਅਸੀਂ ਖੜੇ ਹਾਂ।
ਹੂੰ
ਜਦੋਂ ਮਰਜ਼ੀ ਅਗਲਾ ਆਇਆ ਵੀ ਸਾਡਾ ਚਲੋ ਵੀ ਇੱਥੋਂ ਗੱਡੀਆਂ ਲੈ ਕੇ ਓਏ ਸਾਨੂੰ ਜਾਣਾ ਪਊ ਇੱਥੋਂ,
ਚੱਕੋ ਡੰਡੀ ਡੋਰਾ, ਹੂੰ
ਚੱਕੋ ਡੰਡੀ ਡੋਰਾ ਆਪਦਾ। ਨਾਲੇ ਤਾਂ ਟੈਕਸ ਲੈਂਦੇ ਨੇ, ਨਾਲੇ ਸਾਰਾ ਕੁਝ ਕਰਦੇ ਨੇ, ਨਾਲੇ ਫੇਰ ਸਾਨੂੰ ਖੜਨ ਨੂੰ ਜਗ੍ਹਾ ਨਹੀਂ ਦੇ ਸਕੇ ਇਹ ਗੌਰਮੈਂਟ। ਇਹ ਕੀ ਕਰੋਗੇ ਤੁਸੀਂ? ਇੱਕ ਨਹੀਂ ਤਿੰਨ ਤਿੰਨ ਟੈਕਸ ਨੇ ਵੀਰ ਮੇਰਿਆ। ਉਹ ਵੀ ਤਾਂ ਟੋਲ ਤਾਂ ਵੀ ਟੈਕਸ ਹੀ ਆ, ਉਹ ਵੀ ਸਾਡੇ ਤੇ ਜਿਹੜਾ ਟੋਲ ਪਲਾਨ ਦਿੰਦੇ ਹਾਂ ਅਸੀਂ।
ਹੂੰ ਹੂੰ
ਹੁਣ ਲਾਡੋਵਾਲ ਹੈ, ਮੈਂ ਰਾਤ ਜਾ ਕੇ ਆਇਆ ਉੱਥੇ, ਉਹਨਾਂ ਨੇ 200 250 ਰੁਪਈਆ, 200 ਪਤਾ ਨਹੀਂ ਕਿੰਨੇ ਰੁਪਈਏ ਜਾਣ ਵੇਲੇ ਕੱਟੇ ਨੇ, 110 ਰੁਪਈਆ ਆਉਣ ਵੇਲੇ ਕੱਟੇ ਨੇ।
ਹੂੰ
ਆ ਮੋਬਾਈਲ 'ਚ ਹੋਊਗਾ, ਇੱਥੇ ਆਇਆ ਹੋਇਆ,
ਹੂੰ
ਕੱਟ ਲਿਆ ਅਗਲੇ ਨੇ। ਡਾਲੇ ਕੱਟ ਦਿਓ ਜੀ, ਟੈਕਸ ਕੱਟ ਦਿਓ ਜੀ, ਬੀਮੇ ਕਰਾ ਲਓ ਜੀ, ਉਹ ਕਰਾ ਲਓ ਜੀ। ਅੱਛਾ ਫਿਰ ਹੋਰ ਹੈ, ਇਹਨਾਂ ਨੂੰ ਸਾਡੇ ਨਾਲੋਂ ਤਾਂ ਰੇਹੜੀ ਵਾਲੇ ਵਧੀਆ ਨੇ, ਨਾ ਤਾਂ ਇਹਨਾਂ ਨੇ ਟੈਕਸ ਭਰਨਾ, ਨਾ ਇਹਨਾਂ ਨੇ ਕੋਈ ਟੋਲ ਕਟਾਉਣਾ, ਨਾ ਇਹਨਾਂ ਦੀ ਪਾਸਿੰਗ ਹੋਣੀ ਹੈ।
ਹੂੰ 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 ਹੂੰ
ਇਹ ਮਾਲ ਆ 20-20 ਫੁੱਟ ਸਰੀਆ, ਮੈਂ ਕੱਲ੍ਹ ਦੋ ਗੱਡੀਆਂ ਆ ਰੇਹੜੀ ਲੈ ਕੇ ਜਾਂਦੇ ਦੇਖਿਆ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਚਲੋ ਬਾਈ ਓਕੇ।
ਹੂੰ
ਸਾਡੇ ਵਾਲਾ ਬੰਦਾ ਜੇ ਮਾੜੀ ਜਿਹੀ 1 ਫੁੱਟ ਹਾਈਟ ਹੋ ਜਾਏ, ਉਹਦੀ ਕਹਿਣਗੇ ਅੱਜ ਓਵਰ ਹਾਈਟ ਲਈ ਫਿਰਦਾ ਯਾਰ, ਆਹ ਡਾਲਾ ਖੋਲ ਲਿਆ।
ਹੂੰ
ਹਾਲਾਂਕਿ ਡਾਲਾ ਇਹਨਾਂ ਦੀ ਜਿੰਨੀ ਰੇਹੜੀ ਉਦੋਂ ਉੱਤੇ ਰਹਿੰਦਾ ਡਾਲਾ ਸਾਡਾ, ਜਿੱਡੀਆਂ ਜਿੱਡੀਆਂ ਇਹਨਾਂ ਦੀ ਰੇਹੜੀਆਂ ਨੇ ਉਦੋਂ ਡਾਲਾ ਆਪਣਾ ਉੱਤੇ ਰਹਿੰਦਾ, ਜੇ ਆਪਾਂ ਡਾਲਾ ਪੱਤੀਆਂ ਤੇ ਲਾ ਦਈਏ।
ਹੂੰ ਹੂੰ
ਪਰ ਨਹੀਂ ਘੇਰਨਾ ਭਾਈ, ਤੁਸੀਂ ਟੈਕਸ ਕਿਉਂ ਭਰਦੇ ਹੋ? ਟੈਕਸ ਵੀ ਤੁਸੀਂ ਇਹ ਹੱਕ ਬਣਦਾ, ਤੁਸੀਂ ਗੌਰਮੈਂਟ ਨੂੰ, ਤੁਸੀਂ ਦੂਜਾ ਨਾ ਹੋਰ ਕੰਮ ਕੋਈ ਵੀ ਕਰੋ
ਹੂੰ ਹੂੰ
ਪਰ ਇਹ ਕੰਮ ਨਾ ਕਰੋ।
ਹੂੰ।
ਦਸਾਂ ਨਹੁੰਆਂ ਦੀ ਕਿਰਤ ਕਮਾਈ ਮਹਾਪਾਪ।
ਅੱਛਾ।
ਹਾਂ, ਜਿਹੜਾ ਤੁਸੀਂ ਕਰ ਲਓ ਦਸਾਂ ਨਹੁੰਆਂ ਦੀ ਕਿਰਤ, ਤੁਸੀਂ ਵੀ ਮਹਾਪਾਪੀ ਬਣ ਜਾਓਗੇ।
ਹੂੰ। ਉਲਟ ਕਹਿ ਰਹੇ ਤੁਸੀਂ, ਕਹਿੰਦੇ ਦਹਾਂ ਨੌ ਦੀ ਕਿਰਤ ਕਰਨੀ ਚਾਹੀਦੀ, ਤੁਸੀਂ ਕਹਿੰਦੇ।
ਨਹੀਂ ਜੀ, ਉਹ ਕਹੀਂ ਕਰਨੇ ਤੋਂ ਤਾਂ ਗੁਰੂ ਮਹਾਰਾਜ ਕਹਿ ਗਏ ਨਾ ਵੀ ਦਸਾਂ ਨਹੁੰਆਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਸਾਰੇ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਕੋਈ ਨਹੀਂ ਮੰਨਦਾ ਨਾ।
ਹਾਂ। ਹਾਂ।
ਮੰਨਦਾ ਕੋਈ
ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਮੰਨਦਾ?
ਹੂੰ
ਕੋਈ ਨਹੀਂ ਮੰਨਦਾ।
ਹੂੰ
ਸਭ ਆਪਦੀ ਮਰਜ਼ੀ ਕਰਦੇ ਨੇ, ਇਹ ਫਲਾਣਾ ਜੀ, ਇਹ ਤਿਕੜਾ ਜੀ, ਇਹ ਹੈ ਜੀ, ਉਹ ਹੈ।
ਹੂੰ
ਕੀ ਕਰੋਗੇ?
ਹੂੰ
ਉਹ ਤਾਂ ਕਹਿੰਦੇ ਜੀ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਸ਼ੰਕਰ ਭੋਲੇਨਾਥ ਨੂੰ ਮੰਨਦੇ ਹਾਂ, ਅਸੀਂ ਜੀ ਫਲਾਣਾ ਸਾਡਾ ਧਿਕੜਾ ਹੈ, ਪਰ ਉਹਦੀ ਕੋਈ ਗੱਲ ਮੰਨਦਾ?
ਹੂੰ ਹੂੰ
ਅਸੀਂ ਬੜੇ ਗਿਆਨੀ, ਸਾਡੇ ਇੱਕ ਬੰਦਾ ਹੈ ਉਰੇ, ਉਹਦੇ ਗਾਤਰਾ ਪਾਇਆ, ਉਹ ਝੂਠ ਤੋਂ ਬਗੈਰ ਗੱਲ ਹੀ ਨਹੀਂ ਕੋਈ ਉਹਦੇ ਲਵੇ।
ਹੂੰ
ਕਦੇ ਆਇਆ ਤੁਹਾਨੂੰ ਸਾਹਮਣੇ ਕਰਾ ਦਾਂਗੇ ਉਹਦੇ ਕੋਲ, ਕੋਈ ਗੱਲ ਨਹੀਂ ਉਹਦੇ ਕੋਲ
ਹੂੰ। ਮਤਲਬ ਸਾਡੀ ਜੀਵਨ ਸ਼ੈਲੀ ਤੇ ਫਰਕ ਨਹੀਂ ਪਿਆ।
ਨਾ, ਕੋਈ ਫਰਕ ਨਹੀਂ ਜੀ।
ਹੂੰ। ਦਿਖਾਵਾ ਰਹਿ ਗਿਆ ਸਾਰਾ ਕੁਛ।
ਦਿਖਾਵਾ ਦਿਖਾਵਾ ਜੀ, ਦਿਖਾਵਾ ਵੀ ਮੈਂ ਤਾਂ ਜੀ ਗੁਰੂ ਦਾ ਸਿੰਘ ਹਾਂ, ਜਿਵੇਂ ਬੈਠਾ ਕਹਿੰਦਾ ਮੈਂ ਗੁਰੂ ਦਾ ਸਿੰਘ ਹਾਂ, ਮੈਂ ਜੀ ਬੜਾ ਭਗਤ ਹਾਂ ਜੀ ਦੇਵੀਆਂ ਦਾ, ਮੈਂ ਬਾਬਿਆਂ ਦਾ, ਮੈਂ ਭੋਲੇਨਾਥ ਦਾ ਭਗਤ ਹਾਂ।
ਹੂੰ ਹੂੰ ਹੂੰ। ਭੋਲੇਨਾਥ ਦਾ।
ਪਰ ਕੰਮ ਕਰਨੇ ਨੇ ਆਪਾਂ ਨੇ ਕਿਹੜੇ?
ਹੂੰ
ਝੂਠ ਬੋਲਣਾ, ਸੱਚ ਨਹੀਂ ਬੋਲਣਾ, ਦੱਸਣਾ ਕਿਤੇ ਹੋਰ ਹੈ, ਹੁੰਦੇ ਕਿਤੇ ਹੋਰ।
ਹੂੰ ਹੂੰ ਹੂੰ
ਇਹ ਆਪਣੀ ਆਮ ਰਿਵਾਜ ਹੈ, ਕੋਈ ਉਹ ਨਹੀਂ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਲਿਖਦਾ, ਕਹਿੰਦਾ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ।
ਹੂੰ ਹੂੰ
ਜੇ ਤੁਸੀਂ ਸੱਚ ਬੋਲਦੇ ਹੋ ਉਦੋਂ ਵੱਡਾ ਤਪ ਨਹੀਂ ਕੋਈ, ਜੇ ਤੁਸੀਂ ਝੂਠ ਬੋਲਦਾ ਉਦੋਂ ਵੱਡਾ ਪਾਪ ਨਹੀਂ ਕੋਈ।
ਹੂੰ ਹੂੰ
ਪਰ ਆਪਾਂ ਪਾਪ ਹੀ ਕਰ ਲੈਂਦੇ, ਪੁੰਨ ਤਾਂ ਕਰਨੇ ਨਹੀਂ ਨਾ।
ਹੂੰ
ਜਿਹੜਾ ਬੰਦਾ ਸੱਚ ਬੋਲਗਾ ਉਹਨੂੰ ਕਹਿਣਗੇ ਇਹ ਸਭ ਤੋਂ ਘਟੀਆ ਯਾਰ, ਇਹਨੂੰ ਕੀ ਹੈ ਯਾਰ, ਇਹਨੂੰ ਕੀ ਪਤਾ ਯਾਰ ਕਿਵੇਂ ਚੱਲਦੀਆਂ ਨੇ ਗੱਡੀਆਂ, ਇਹਨੂੰ ਕੀ ਪਤਾ ਕਿਵੇਂ ਚੱਲਦਾ ਕੰਮ, ਇਹ ਤਾਂ ਸਾਨੂੰ ਹੀ ਪਤਾ।
ਹੂੰ ਹੂੰ। ਤੇ ਕਹਿੰਦੇ ਇਹਨੂੰ ਕੀ ਪਤਾ ਘੋਗੇ ਕਿੱਥੇ ਵੱਸਦੇ ਆ, ਹੈਂ?
ਘੋਗੇ ਵੱਜਦੇ ਨੇ। ਹਾਂ ਹਾਂਜੀ ਹਾਂਜੀ, ਬਸ ਆਹ ਗੱਲਬਾਤ।
ਜਿਹੜਾ ਸੱਚ ਬੋਲਦਾ। ਹੂੰ। ਤਾਂ ਕਰਕੇ ਤੁਸੀਂ ਕਹਿੰਦੇ ਆ ਵੀ ਜਿਹੜੀ ਦਸਾਂ ਨੌ ਦੀ ਕਿਰਤ ਆ, ਫਿਰ ਉਹ ਭੁੱਖੇ ਢਿੱਡ ਹੀ ਰੱਖੋ,
ਹਾਂ, ਭੁੱਖੇ ਢਿੱਡੇ, ਆਹ ਗੱਲ, ਸਮਾਂ ਚੱਲ ਰਿਹਾ, ਟਾਈਮ ਇਹੀ ਆ ਗਿਆ, ਇਹ ਟਾਈਮ ਇਹੀ ਆ ਗਿਆ।
ਮਤਲਬ ਸਮਾਂ ਚੱਲ ਰਿਹਾ ਇੱਦਾਂ ਦਾ। ਹੂੰ ਹੂੰ। ਗਾਂਹ ਫਿਰ ਨਿਆਣਿਆਂ ਨੂੰ ਆਪਣੇ ਨੂੰ ਫਿਰ ਪਾਉਂਗੇ ਯੂਨੀਅਨ ਟੈਕਸੀ ਟੈਂਪੂਆਂ 'ਚ?
ਮਹਾਰਾਜ ਆਪਾਂ ਤਾਂ ਪਹਿਲਾਂ ਕਹਿ ਰੱਖਿਆ ਵੀ ਡਰਾਈਵਰੀ ਲਾਈਨ 'ਚ ਆਪਦੇ ਜਵਾਕਾਂ ਨੂੰ, ਮੈਂ ਤਾਂ ਸਾਰਿਆਂ ਦੇ ਬੱਚਿਆਂ ਨੂੰ ਇਹ, ਮੈਂ ਇੱਕ ਜਿੰਨੀ ਕੁ ਮੈਂ ਬੁੱਧੀ ਆ ਮੇਰੀ, ਮੈਨੂੰ ਜਿੰਨੀ ਕੁ ਨੌਲੇਜ ਆ ਮੈਨੂੰ, ਮੈਂ ਸਾਰਿਆਂ ਨੂੰ ਇਹ ਕਹਿੰਦਾ ਵੀ ਜਿਹੜਾ ਕੋਈ ਵੀ ਜਵਾਕ ਹੈ ਉਹ ਡਰਾਈਵਰੀ ਨਾ ਕਰੋ,
ਹੈਂ। ਹੂੰ
ਇਹ ਲਾਈਨ 'ਚ ਨਾ ਰਹੋ, ਇਹ ਤੋਂ ਪਰਾਂ ਰਹੋ, ਆਪਦਾ ਹੋਰ ਕੰਮ ਕੋਈ ਵੀ ਕਰ ਲਓ,
ਹੂੰ ਹੂੰ
ਚਾਹੇ ਭਈਆਂ ਵਾਂਗੂ ਕੁਲਚਿਆਂ ਦੀ ਰੇਹੜੀ ਲਾ ਲਓ, ਉਹਨਾਂ ਦਾ ਵੀ ਟਾਈਮ ਹੈ, ਸਵੇਰੇ 10 ਵਜੇ ਆਓ, ਸ਼ਾਮ ਨੂੰ 5 ਵਜੇ ਆਪਦੇ ਘਰੇ।
ਹੂੰ ਹੂੰ ਹੂੰ।
ਇਹਨਾਂ ਦਾ ਕੀ ਟਾਈਮ ਹੈ?
2 ਵਜੇ ਦਾ ਖੜਾ ਖੜਾ ਰਾਤ ਸ਼ਾਮ ਨੂੰ 5 ਵਜੇ ਗੱਡੀ ਭਰ ਗਈ। ਅਗਲੇ ਜਾਂਦਾ, ਅਗਲੇ ਨੇ ਲਹਾਇਆ ਨਹੀਂ, ਨਾ ਤਾਂ ਰੋਟੀ ਨਾ ਪਾਣੀ ਨਾ। ਜਿਹੜੇ ਮਾਲ ਨੇ ਅੱਜ ਕੱਲ੍ਹ ਬਾਊ, ਮੈਂ ਕੱਲ੍ਹ ਲਾ ਕੇ ਆਇਆ ਦਾਰੂ ਦਾ ਗੇੜਾ, ਬੰਦੇ ਚਾਹ ਵੀ ਨਹੀਂ ਪੁੱਛਦੇ ਤੁਹਾਨੂੰ, ਪਾਣੀ ਵੀ ਨਹੀਂ ਪੁੱਛਦੇ ਤੁਹਾਨੂੰ। ਤੁਸੀਂ ਬੈਠੋ ਆਪਣੀ ਜਗ੍ਹਾ, ਤੁਹਾਡੇ ਲਈ ਹੈਗਾ ਪਾਣੀ ਪੀ ਲਓਗੇ, ਨਹੀਂ ਤੁਹਾਨੂੰ ਪਾਣੀ ਨਹੀਂ ਕੋਈ ਪੁੱਛੂਗਾ। ਇਹੋ ਜਿਹੀ ਲੈਣ ਹੈ।
ਮਤਲਬ ਇੱਜ਼ਤ ਹੈ ਨਹੀਂ।
ਕਿਹੜੀ ਜੀ ਇੱਜ਼ਤ ਦੀ, ਉਹ ਤਾਂ ਬੇਇੱਜ਼ਤੀ ਵੀ ਨਹੀਂ ਹੈਗੀ ਇੱਥੇ ਤਾਂ, ਇੱਜ਼ਤ ਤਾਂ ਛੱਡੋ ਤੁਸੀਂ। ਹੈਂਜੀ ਹਾਂ, ਜਿੰਨੀ ਮਰਜ਼ੀ ਕਰ ਲਓ, ਜਿੰਨਾ ਮਰਜ਼ੀ।
ਅੱਛਾ। ਹੂੰ ਹਾਂ
ਹਾਂ, ਉਹ ਮਤਲਬ ਅਸੀਂ ਦਾਨੀਆਂ ਦਾਨ ਬਹੁਤ ਕਰਦੇ ਹਾਂ, ਸਾਰਾ ਕੁਝ ਕਰਦੇ ਹਾਂ।
ਹੂੰ
ਅਸੀਂ ਮੀਟ ਨਹੀਂ ਖਾਂਦੇ, ਲੋਕਾਂ ਦਾ ਖੂਨ ਬਥੇਰਾ ਚੂਸ ਜਾਂਦੇ ਹਾਂ ਅਸੀਂ, ਦੂਜੇ ਦਾ ਹੱਕ ਮਾਰਦੇ ਹਾਂ ਅਸੀਂ।
ਹੂੰ ਹੂੰ ਹੂੰ
ਹਾਂ,
ਹੂੰ
ਅਸੀਂ ਸੱਚੇ ਹਾਂ ਬੰਦੇ, ਪਰ ਲੋਕਾਂ ਦਾ ਕਿਸੇ ਦਾ ਹੱਕ ਨਹੀਂ ਛੱਡਦੇ ਅਸੀਂ, ਖਾ ਜਾਂਦੇ ਹਾਂ।
ਹੂੰ ਹੂੰ ਅਸੀਂ ਹਿੰਦੂ ਵੀ ਪੱਕੇ ਬਣਦੇ ਆ, ਅਸੀਂ ਸਿੱਖ ਵੀ ਪੱਕੇ ਆ, ਅਸੀਂ ਮੁਸਲਮਾਨ ਵੀ ਪੱਕੇ ਆ, ਈਸਾਈ ਵੀ ਪੱਕੇ ਆ, ਹੈਂ?
ਹਿੰਦੂ ਵੀ ਪੱਕੇ, ਸਿੱਖ ਵੀ ਪੱਕੇ, ਈਸਾਈ ਵੀ ਪੱਕੇ, ਸਾਰਾ ਕੁਝ ਪੱਕਾ, ਸਾਰਾ ਕੁਝ ਪੱਕਾ।
ਤੇ ਜਦੋਂ ਹੱਕ ਖਾਣਾ ਕਿਸੇ ਦਾ ਉਦੋਂ ਨਹੀਂ ਦੇਖ।
ਉਹ ਕਿਸੇ ਨੇ ਨਹੀਂ ਛੱਡਣਾ, ਕਿਸੇ ਨੇ ਨਹੀਂ ਛੱਡਣਾ, ਕੋਈ ਨਹੀਂ ਛੱਡਦਾ।
ਹੂੰ ਹੂੰ
100 ਚੋਂ ਕੋਈ ਬਿਰਲੇ ਹੀ ਹੋਊਗਾ ਜਿਹੜਾ ਕੋਈ ਰੱਬ ਨੂੰ ਮੰਨਦਾ ਹੋਊਗਾ ਵੀ ਨਾ ਯਾਰ ਇਹਨੂੰ ਨਾ ਯਾਰ ਤੂੰ ਛੱਡ ਪਰਾਂ।
ਹੂੰ ਹੂੰ
ਅੱਜ ਕੱਲ੍ਹ ਮੰਗਤਿਆਂ ਦਾ ਵੀ ਇਹ ਟ੍ਰੈਂਡ ਹੈ ਵੀ ਜਦੋਂ ਆਉਣਗੇ ਉਸ ਤੋਂ ਪੈਸੇ ਇਕੱਠੇ ਕਰਨਗੇ, ਉਹਨਾਂ ਨੇ ਪਹਿਲਾਂ ਪਊਆ ਲਾਉਣਾ ਫੇਰ ਰੋਟੀ ਖਾਣੀ ਆ।
ਹੂੰ
ਇਹ ਸਾਡੇ ਮਹਿਕਮੇ ਨੂੰ ਪਊਏ ਦੀ ਤਾਂ ਦੂਰ ਦੀ ਗੱਲ ਹੈ, ਇਹਨਾਂ ਨੂੰ ਵਿਚਾਰਿਆਂ ਨੂੰ ਕਦੇ ਕੁਲਚਾ ਵੀ ਭੈਣ ਭੱਜੇ ਜਾਂਦੇ ਖਾਣਾ, ਦੇਖੀ ਯਾਰ ਮਾਲ ਕਿੱਥੇ ਆ ਗਿਆ, ਕਿੱਥੇ ਪਹੁੰਚ ਗਿਆ।
ਹੂੰ
ਕੋਈ ਝੂਠ ਬੋਲਣਗੇ, ਗੱਡੀ ਇੱਥੋਂ ਚੱਲ ਪਈ ਜੀ, ਗੱਡੀ ਫੇਰ ਭਰ ਦਿੰਦੇ ਆ।
ਹੂੰ
ਆਹ ਕੰਮ ਵੀ ਹੁੰਦੇ ਨੇ ਇੱਥੇ 20 ਮੁੰਡਿਆਂ ਨਾਲ ਹੋਇਆ ਹੋਇਆ।
ਹੂੰ
ਜੇ ਅਸੀਂ ਕਹਿਣਾ ਬਾਬੂ ਜੀ ਉਹ ਤਾਂ ਅਸੀਂ ਉੱਥੇ ਤੇ ਨਹੀਂ ਯਾਰ, ਬਾਬੂ ਥੋੜੀ ਝੂਠ ਬੋਲਦਾ, ਵੀ ਬਾਬੂ ਸੱਚਾ ਤੁਸੀਂ ਝੂਠੇ ਹੋ।
ਅੱਛਾ, ਬਾਬੂ ਦੇ ਭਾਵੇਂ ਅਜੇ ਤੁਸੀਂ ਕੋਲ ਬੈਠੇ ਆ, ਉਹਨੇ ਕਹਿਣਾ ਮੇਰਾ ਡਰਾਈਵਰ ਚੱਲ ਗਿਆ, ਅੱਧਾ ਘੰਟਾ ਹੋ ਗਿਆ।
ਚੱਲ ਪਿਆ ਜੀ, ਅੱਧਾ ਘੰਟਾ ਹੋ।
ਹਾਂ, ਇਹ ਤਾਂ ਝੂਠ ਬੋਲਦੇ।
ਹਾਂ
ਤੇ ਮੈਂ ਜੀ ਇੱਕ ਦੱਸਿਓ, ਜਿਵੇਂ ਅੱਗੇ ਆਹ ਜਾਂ ਤਾਂ ਸੁਨੇਹੇ ਜਾ ਕੇ ਹੁੰਦੇ ਸੀ, ਵੱਧ ਤੋਂ ਵੱਧ ਆਹ ਦੂਜੇ ਤਾਰਾਂ ਵਾਲੇ ਟੈਲੀਫੋਨ ਹੁੰਦੇ ਸੀ।
ਹਾਂਜੀ,
ਮੋਬਾਇਲ ਜਿਹੜਾ ਮੋਬਾਇਲ ਆਇਆ, ਇਹਨੇ ਝੂਠ ਬੋਲਣਾ ਲੋਕਾਂ ਨੂੰ ਕਿੰਨਾ ਕੁ ਸੌਖਾ ਕੀਤਾ?
ਇਹ ਝੂਠ ਹੈ ਜੀ ਨਿਰਾ। ਜਿਹਦੇ ਕੋਲੇ ਮੋਬਾਈਲ ਹੈ ਇਹ ਝੂਠ ਹੈ।
ਹਾਂ ਹਾਂ
ਇਹ ਜਿਹਦੇ ਕੋਲੇ ਮੋਬਾਈਲ ਜੀ, ਜਿੱਡਾ ਵੱਡਾ ਮੋਬਾਈਲ ਹੋਊਗਾ ਉੱਡਾ ਹੀ ਸਮਝ ਲਿਆ ਵੀ ਇਹ ਉੱਡਾ ਵੱਡੀ ਝੂਠਾ ਬੰਦਾ ਹੈ।
ਅੱਛਾ।
ਪਹਿਲਾਂ ਤਾਂ ਕੰਨਾਂ ਕੰਨਾਂ ਰਾਹੀਂ ਸੁਣਦੇ ਵੀ ਝੂਠ ਬੋਲਦਾ, ਹੁਣ ਤਾਂ ਸਾਹਮਣੇ ਫੇਸ ਲਾਈਵ ਹੋ ਕੇ ਝੂਠ ਬੋਲਦੇ ਨੇ ਵੀ ਹੈਲੋ ਆ ਫਲਾਣਾ ਤੈਨੂੰ ਦੇਖਦਾ ਨਹੀਂ ਮੈਂ ਸ਼ਹਿਰ ਫਿਰਦਾ ਯਾਰ, ਆਹ ਦੇਖ ਯਾਰ ਫਲਾਣਾ ਤੇ ਥੋੜਾ ਝੂਠ ਹੋਊਗਾ ਕਿਤੇ ਹੋਰ, ਦੱਸੂਗਾ ਕਿਤੇ ਹੋਰ, ਤੇਰੇ ਕੋਲੇ 5 ਮਿੰਟਾਂ 'ਚ ਆ ਗਿਆ ਬਸ।
ਹਾਂ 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 ਹੂੰ ਹੂੰ ਪਹੁੰਚੇ ਭਾਵੇਂ ਸ਼ਾਮ ਨੂੰ।
ਉਹ ਤਾਂ ਬਸ ਆਹੀ ਹੁੰਦਾ, ਝੂਠ ਹੈ ਬਸ ਮੇਰਾ ਮੋਬਾਈਲ ਦਾ ਜਿਹੜਾ ਪੂਰਾ ਜੀ ਪੂਰਾ ਸਰਟੀਫਿਕੇਟ ਹੈ ਜੀ ਇਹ ਪੂਰਾ
ਹੂੰ ਹੂੰ ਮੋਬਾਇਲ ਜਾਣੀ ਕਿ ਐਨ ਪੂਰਾ ਤਰ੍ਹਾਂ ਤੁਹਾਨੂੰ ਹੁਣ ਸਰਟੀਫਿਕੇਟ ਦੇ ਦਿੰਦਾ ਝੂਠ ਬੋਲਣ ਦਾ। ਹੂੰ
ਕੰਮ ਹੀ ਇਹ ਹੈ। ਜਾਂ ਅਸੀਂ ਕਹਾਂਗੇ ਵੀ ਕਿਸੇ ਨੇ ਕੋਈ ਆ ਗਿਆ, ਕੋਈ ਸਵਾਰੀ ਕਿਸੇ ਦੀ ਗੱਡੀ ਕੱਟ ਗਈ, ਹਾਂ ਵੀ ਕਿੱਥੇ ਆ, ਫਲਾਣਾ ਥਾਂ ਮੈਂ ਆ ਗਿਆ ਜੀ 5 ਮਿੰਟਾਂ 'ਚ, ਹਾਲਾਂਕਿ ਉਹ ਘੰਟੇ ਡੂਢ ਘੰਟੇ ਤੋਂ ਬਾਅਦ ਹੀ ਪਹੁੰਚੂਗਾ।
ਹੂੰ
ਉਹ ਯਾਰ ਮੈਂ ਖੜ ਕੇ ਚਾਹ ਪੀਣ ਲੱਗ ਗਿਆ, ਮਗਰੋਂ ਫਿਰ ਝੂਠ ਤੇ ਝੂਠ ਝੂਠ ਤੇ, ਇਹ ਦੁਨੀਆ ਹੀ ਹੋ ਗਈ ਬਸ ਇਹ ਕਿਸੇ ਹਾਂ ਕੁਛ ਹੋ ਗਿਆ ਜੀ, ਚਾਹੇ ਕੁਛ ਕਰ ਦੇਣਾ ਇਹ ਕੰਮ
ਹੂੰ ਹੂੰ ਟਾਇਰ ਪੈਂਚਰ ਹੋ ਗਿਆ। ਹੂੰ ਹੂੰ ਜਾਮ ਬਹੁਤ ਲੱਗਾ ਸੀ।
ਜਾਂ ਬਹੁਤ ਲੱਗਿਆ ਦੀ ਕੁਛ ਕਰ, ਮਤਲਬ ਝੂਠ ਹੈ ਮੇਰਾ।
ਹੂੰ ਤੇ ਜਿਵੇਂ ਤੁਹਾਡੇ ਤੇ ਸਮੱਸਿਆਵਾਂ ਹੈ, ਉਹ ਹੁਣ ਜਦੋਂ ਤੁਹਾਡੇ ਕੋਲ ਫਿਰ ਆਉਣੇ ਆ, ਲੀਡਰ ਆਉਣੇ ਆ, ਤੁਸੀਂ ਕੀ ਮੰਨਦੇ ਹੋ ਕਿ ਜਿਹੜੀਆਂ ਪਹਿਲੀਆਂ ਦੋ ਸਰਕਾਰਾਂ ਅਕਾਲੀ ਦਲ ਦੀਆਂ ਨੇ, ਕਾਂਗਰਸ ਦੀਆਂ ਜਾਂ ਆਮ ਆਦਮੀ ਪਾਰਟੀ ਦੀਆਂ, ਕੋਈ ਫਰਕ ਹੈਗਾ ਕਿ ਜਾਂ ਇੱਕੋ ਜਿਹਾ ਹੀ ਆ ਤਿੰਨਾਂ ਦਾ ਰਾਜ?
ਹਾਂਜੀ, ਇਹ ਤਾਂ ਜੀ ਦੇਖੋ, ਜਿਹੜੀਆਂ ਪਹਿਲਾਂ ਸਰਕਾਰਾਂ ਦੇ ਉਹਦਾ ਸਾਰਿਆਂ ਨੂੰ ਹੀ ਪਤਾ ਹੈ
ਹੂੰ
ਵੀ ਕਹੇ ਜਿਹੀਆਂ ਸੀ।
ਹੂੰ
ਜਿਹੜੀ ਇਹ ਸਰਕਾਰ ਹੈ, ਉਹਨਾਂ ਨੂੰ ਅਸੀਂ ਜਿਵੇਂ ਨਾ ਜੱਟ ਦੇ ਖੇਤ ਦੇ ਵਿੱਚ ਜੱਟ ਹਲ ਵਾਹ ਰਿਹਾ ਸੀ, ਉੱਥੇ ਉਹਦੇ ਘਰ ਵਾਲੀ ਰੋਟੀ ਲੈ ਕੇ ਆਈ ਵੀ ਆਹ ਰੋਟੀ ਪਈ ਆ ਉਹਦੀ ਖਾ ਲਈ।
ਹੂੰ ਹੂੰ
ਉਹ ਛੰਨੇ ਦੇ ਵਿੱਚ ਕਿਤੇ ਦਹੀਂ ਪਾਈ ਹੋਈ ਸੀ, ਉਹ ਥੱਲੇ ਰੱਖਤੀ, ਕੁੱਤੀ ਆਈ, ਉਹ ਗੇੜਾ ਮਤਲਬ ਗੇੜਾ ਲਾਉਣ ਲੱਗ ਗਿਆ, ਹਲ ਵਾਹੁੰਦਾ ਵਾਹੁੰਦਾ ਵੀ ਚੱਲ ਆ ਕੇ ਚੱਕਦਾ ਮੈਂ।
ਹੂੰ ਹੂੰ
ਮਗਰੋਂ ਕੁੱਤੀ ਆਈ ਜੀ, ਲੈ ਕੇ ਉਹ ਰੋਟੀਆਂ ਰਾਟੀਆਂ ਜੀਆਂ ਪਾਰ ਗਈ।
ਹੂੰ
ਉਹ ਭੱਜ ਕੇ ਹਲ ਜਾ ਖੜਾ ਕੇ ਭੱਜ ਕੇ ਆ ਕੇ ਛੰਨਾ ਤੇ ਉਹਦੇ ਲਵੇ, ਉਹਨੇ ਛੰਨਾ ਵਗਾ ਕੇ ਮਾਰਿਆ।
ਹੂੰ
ਉਹ ਵਗਾ ਕੇ ਮਾਰਿਆ, ਕੁੱਤੀ ਦੇ ਲੱਗਿਆ ਉਹ, ਕੁੱਤੀ ਚੰਘਿਆੜਾਂ ਪੈਂਦੀਆਂ ਜਾਣ।
ਹੂੰ
ਉਹਦੇ ਘਰ ਵਾਲੀ ਕਹਿੰਦੀ ਇਹ ਕੀ ਕਰਤਾ?
ਹੂੰ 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 ਚੰਘਿਆੜਾਂ ਪੈਂਦੀਆਂ ਦੇਖ।
ਕਹਿੰਦਾ ਤੂੰ ਹੋਰ ਨਾ ਕੁਛ ਦੇਖ, ਤੂੰ ਕੁੱਤੀ ਦੇ ਚੰਘਿਆੜਾਂ ਪੈਂਦੇ ਦੇਖ। ਕਹਿੰਦੇ ਛੰਨਾ ਮੇਰਾ ਰੁਲ ਜੂ। ਕਹਿੰਦੀ ਛੰਨੇ ਕਿ ਨਾ ਦੇਖ, ਤੂੰ ਕੁੱਤੀ ਕਿ ਨਹੀਂ ਦੇਖ, ਚੰਘਿਆੜਾਂ ਪੈਂਦੀਆਂ ਨੇ। ਉਹ ਗੱਲ ਹੈ ਜੀ। ਹੁਣ ਇਹ ਤਾਂ ਬਸ ਚੰਘਿਆੜਾਂ ਪੈਂਦੀ ਦੇਖੋ, ਸਾਰੇ ਚੰਘਿਆੜਾਂ ਪੈਂਦੀਆਂ ਨੇ, ਕੋਈ ਕਿਸ ਪਾਸੇ ਰੋਈ ਜਾਂਦਾ, ਕੋਈ ਕਿਵੇਂ ਰੋਈ ਜਾਂਦਾ।
ਚੰਘਿਆੜਾਂ ਪੈਂਦੀਆਂ ਦੀਦੀਆਂ ਹੁਣ। ਹਾਂ, ਮਤਲਬ ਦਹੀਂ ਤਾਂ ਪਹਿਲਿਆਂ ਨੇ ਡੋਲਿਆ ਹੀ ਸੀ ਜਿਹੜਾ ਡੋਲਿਆ ਸੀ।
ਅੱਛਾ, ਬਾਕੀ ਐਂ ਆ ਵੀ ਟਾਈਮ ਇਹਨਾਂ ਨੂੰ ਡੋਲੇ ਦੀ ਡੋਲਿਆ ਤੇ ਹਾਂ, ਇਹ ਤਾਂ ਰੋਟੀਆਂ ਵੀ ਬਸ ਬਸ ਆਹ ਗੱਲਬਾਤ
ਹੂੰ ਹੁਣ ਚੰਘਿਆੜਾਂ ਪੈਂਦੀਆਂ ਹੈ। ਹੂੰ
ਆਹ ਚੀਜ਼ ਹੈ ਜੀ।
ਹੂੰ
ਗੌਰਮੈਂਟ ਦਾ ਤਕਰੀਬਨ ਉਹੀ ਹੁੰਦਾ, ਉਹੀ ਪਹਿਲਾਂ ਕਹਿੰਦੇ ਤੇ ਜੀ ਕੁਛ ਨਾ ਕੁਛ ਚੰਗਾ।
ਹੂੰ
ਲੋਕਾਂ ਨੇ ਇਹਦੇ ਤੇ ਵਿਸ਼ਵਾਸ, ਭਗਵੰਤ ਮਾਨ ਤੇ ਵਿਸ਼ਵਾਸ ਬਹੁਤ ਕੀਤਾ ਸੀ, ਬਹੁਤ ਜ਼ਿਆਦਾ ਵਿਸ਼ਵਾਸ ਕੀਤਾ ਸੀ।
ਹੂੰ ਹਾਂ।
ਪਰ ਉਹਦੇ ਵਿੱਚੋਂ ਚਲੋ ਕੁਛ ਕੁ ਗੱਲਾਂ ਤਾਂ ਇਹ ਕਰ ਰਿਹਾ, ਜਿਵੇਂ ਕਿਸੇ ਨੇ ਕੋਈ ਖਾਧਾ ਪੀਤਾ ਹੈ, ਕਿਸੇ ਦਾ ਕੋਈ ਭ੍ਰਿਸ਼ਟਾਚਾਰ ਕਰਿਆ, ਉਹ ਚੱਕੀ ਜਿਹਦਾ ਜਾਂਦਾ, ਬੋਲਦਾ ਵੀ ਵਧੀਆ ਖਰ।
ਹੂੰ
ਪਰ ਜਦੋਂ ਐਂਡ ਆਊ ਮਗਰੋਂ ਜੇ ਇਹ ਨਾ ਹੁੰਦਾ ਨਾ ਜਿਵੇਂ ਪਹਿਲਾਂ ਤੇ ਉਹ ਵੀ ਅਸੀਂ ਆਪ ਚੱਕੇ ਉਸ ਖਿਚੜੀ ਜਿਹੀ ਹੋ ਜਾਂਦੇ ਤੇ ਐਂ ਜੇ ਨਾ ਨਾ ਹੋ ਜੇ ਕੰਮ ਇਹਦਾ।
ਹੂੰ ਠੀਕ।
ਜੋ ਕਹਿੰਦੇ ਮੈਂ ਚਿੱਟਾ ਬੰਦ ਕਰਾ ਦੂੰਗਾ ਜੀ, ਚਿੱਟਾ ਚੁੱਟਾ ਵੀ ਲੋਕ ਉਵੇਂ ਜਿੱਕਰੀ ਮਰੀ ਜੇ ਜਾਂਦੇ ਨੇ, ਸੁਣਦੇ ਆ ਵੀ ਆਪਾਂ ਨੇ ਕਿਹੜਾ ਦੇਖੇ ਨੇ, ਉਰੇ ਸਾਡੇ ਕੋਈ ਪੀਂਦਾ ਨਹੀਂ ਹੈ ਚਿੱਟਾ।
ਹੂੰ ਹੂੰ
ਹੁਣ ਵੈਸੇ ਦੇਖਦਾ ਕਹਿੰਦੇ ਜੀ ਬੰਦ ਬੁੰਦ ਕੁਛ ਨਹੀਂ ਹੋਇਆ, ਕੁਛ ਨਹੀਂ ਬੰਦ ਹੋਇਆ, ਸਭ ਕੁਛ ਉਵੇਂ ਜਿੱਕਰੀ ਵਿਕਦਾ, ਉਵੇਂ ਜਿੱਕਰੀ ਸਾਰਾ ਕੁਛ ਉਹ ਕਰਦਾ।
ਹੂੰ
ਸਰਕਾਰਾਂ ਦਾ ਤਕਰੀਬਨ ਬਹੁਤਾ ਕੋਈ ਫਰਕ ਨਹੀਂ। ਇਹਨੂੰ ਬਸ ਇੱਕ ਚੀਜ਼ ਜ਼ਰੂਰ ਹੈ, ਲੋਕ ਪਹਿਲੀ ਤੁੰਨਣ ਜੇ ਲੱਗ ਗਏ ਇਹ ਬੁਰਾ ਹੈ ਜੀ, ਬੁਰਾ ਹੈ ਜੀ, ਚਾਹੇ ਬੁਰਾ ਚਾਹੇ ਚੰਗਾ, ਪਰ ਇਹਨੂੰ 5 ਸਾਲ ਪੂਰੇ ਲਾਉਣ ਤਾਂ ਦਿਓ ਪੂਰੇ, ਹਨਾ।
ਹੂੰ
ਇੰਨਾ ਕੁ ਤਾਂ ਹੱਕ ਬਣਦਾ ਨਾ, ਜੇ ਉਹਨਾਂ ਨੂੰ ਆਪਾਂ 20-20 40-40 ਸਾਲ ਦੇਖ ਲਿਆ, ਇਹਨਾਂ ਨੂੰ 5-7 ਸਾਲ ਤਾਂ ਪੂਰੇ ਦਿਓ, ਹਨਾ।
ਹੂੰ ਸਾਡੇ ਲੋਕ ਕਾਹਲੇ ਪੈ ਜਾਂਦੇ ਨਾ।
ਕਾਹਲੇ ਪੈ ਜਾਂਦੇ, ਐ ਨਹੀਂ ਚਾਹੀਦਾ ਵੀ ਇਹਨੂੰ ਕਰਨ ਦੇ ਜਿਹੜਾ ਕੋਈ ਭੱਜਣ ਦੇ ਇਹਨੂੰ ਕਿੱਥੇ ਕਿੱਥੇ ਭੱਜਦਾ ਨਾ।
ਹੂੰ ਹੂੰ
ਜੇ ਕੋਈ ਕੰਮ ਖਬਰ ਵਧੀਆ ਕਰ ਲੇ, ਕੋਈ ਮਗਰੋਂ ਜਾ ਕੇ ਕੋਈ ਕਰੀ ਜਾਵੇ ਕੁਛ।
ਹੂੰ ਆ ਫੇਰ ਛੰਨਾ ਮਾਰ ਕੇ ਦੇਖ ਲਾਂਗੇ।
ਹਾਂ, ਬਸ ਆਹ ਗੱਲਬਾਤ ਹੈ।
ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਬਾਈ ਰਮੇਸ਼ ਦੇ ਨਾਲ ਕੀਤੀ ਹੋਈ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ? ਇਹਨਾਂ ਦੀਆਂ ਸਮੱਸਿਆ ਸੁਣ ਕੇ ਤੁਸੀਂ ਆਪਣੀ ਕੀ ਰਾਏ ਦੇਣਾ ਚਾਹੁੰਦੇ ਹੋ? ਕਿਹੜੀਆਂ ਗੱਲਾਂ ਨਾਲ ਸਹਿਮਤ ਹੋ ਤੇ ਕਿਹੜੀਆਂ ਗੱਲਾਂ ਦੇ ਨਾਲ ਤੁਸੀਂ ਅਸਹਿਮਤੀ ਰੱਖਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।